ਦੇਸ਼ ਵਿਦੇਸ਼ ਵਸਦੇ ਮੇਰੇ ਬਹੁਤ ਹੀ ਸਤਿਕਾਰਯੋਗ ਤੇ ਪਿਆਰੇ ਦੋਸਤੋ ਤੇ ਸਰੋਤਿਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਹਰ ਵਾਰ ਨੰਗੇ ਪੈਰਾਂ ਦਾ ਸਫ਼ਰ ਪ੍ਰੋਗਰਾਮ ਦੇ ਅਧੀਨ ਕਿਸੇ ਨਾ ਕਿਸੇ ਉਸ ਸ਼ਖਸੀਅਤ ਨੂੰ ਹਾਕ ਮਾਰਦੇ ਹਾਂ ਜਿਹਨਾਂ ਨੰਗਰ ਨੰਗੇ ਪੈਰਾਂ ਦਾ ਸਫ਼ਰ ਕਰਦੇ ਹਾਂ ਇਸ ਧਰਤੀ ਦੇ ਉੱਤੇ ਅਜਿਹੀਆਂ ਪੈੜਾਂ ਪਾਈਆਂ, ਸਾਡੇ ਦਿਲਾਂ ਦੇ ਉੱਤੇ ਪੈੜਾਂ ਉਹ ਪਾਈਆਂ, ਉਹਨਾਂ ਪੈੜਾਂ ਦੀ ਨਿਸ਼ਾਨਦੇਹੀ ਕਰਦਿਆਂ ਪਤਾ ਲੱਗਦਾ ਕਿ ਜ਼ਿੰਦਗੀ ਜ਼ਿੰਦਾਬਾਦ ਕਿਵੇਂ ਹੁੰਦੀ ਹੈ। ਉਹ ਸੰਘਰਸ਼, ਲੰਮਾ ਸੰਘਰਸ਼, ਬਿਖਰੇ ਪੈਂਡਿਆਂ ਨੂੰ ਤੈਅ ਕਰਨਾ, ਫਿਰ ਬਿਖਰੇ ਪੈਂਡਿਆਂ ਨੂੰ ਤੈਅ ਕਰਕੇ ਫਿਰ ਆਪਣਾ ਉਹ ਝੰਡਾ ਬੁਲੰਦ ਕਰਨਾ ਜਾ ਕੇ ਉਸ ਚੋਟੀ ਦੇ ਉੱਤੇ, ਇਹ ਹਰ ਇੱਕ ਦੇ ਹਿੱਸੇ ਨਹੀਂ ਆਇਆ ਤੇ ਜਿਹਦੇ ਆਇਆ ਉਹ ਜ਼ਰੂਰ ਸਤਿਕਾਰਯੋਗ ਆ, ਸਵਾਗਤਯੋਗ ਹੈਗਾ। ਸੋ ਜਦੋਂ ਅਸੀਂ ਗੱਲ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬੀ ਕਹਾਣੀਕਾਰ, ਪੰਜਾਬੀ ਨਾਵਲਕਾਰ, ਪੰਜਾਬੀ ਕਵਿਤਾ ਦਾ ਮਹਾਂਦਰਾ ਸਿਰਜਣ ਵਾਲੇ ਔਰ ਪੰਜਾਬੀ ਪੱਤਰਕਾਰੀ ਦੇ ਵਿੱਚ ਇੱਕ ਵੱਖਰਾ ਵਿਲੱਖਣ ਸਥਾਨ ਰੱਖਣ ਵਾਲੇ ਬਲਬੀਰ ਪਰਵਾਨਾ ਜੀ। ਬਲਬੀਰ ਪਰਵਾਨਾ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਜਿਨ੍ਹਾਂ ਨੇ ਲੰਮਾ ਸਮਾਂ ਨਵਾਂ ਜ਼ਮਾਨਾ ਅਖਬਾਰ ਦੇ ਵਿੱਚ, ਨਵਾਂ ਜ਼ਮਾਨਾ ਅਖਬਾਰ ਨੂੰ ਇਹ ਪੱਤਰਕਾਰਾਂ ਦੀ ਯੂਨੀਵਰਸਿਟੀ ਮੰਨਿਆ ਜਾਂਦਾ ਕਿ ਜੇ ਪੱਤਰਕਾਰੀ ਦੀ ਕਿਸੇ ਸਿੱਖਣੀ ਆ ਤੇ ਨਵਾਂ ਜ਼ਮਾਨਾ ਜਿਹਨੇ ਪਹਿਲੀ ਉਹ ਨਿਭਾ ਲਈ ਆ ਤੇ ਉਹ ਜੀਵਨ 'ਚ ਕਦੇ ਫੇਲ ਨਹੀਂ ਹੁੰਦਾ, ਉਹਦੇ ਇੱਕ ਆਦਰਸ਼ ਬਣ ਜਾਂਦੇ ਆ। ਉਹ ਜੀਵਨ ਦਾ ਪਤਾ ਲੱਗਦਾ ਕਿ ਮੈਂ ਕਿੱਧਰ ਜਾਣਾ, ਕਿਵੇਂ ਜਾਣਾ। ਤੇ ਜਿਨ੍ਹਾਂ ਨੇ ਉਸ ਡੈਸਕ 'ਤੇ ਬੈਠ ਕੇ ਹੀ ਪੰਜਾਬੀ ਸਾਹਿਤ ਨੂੰ ਔਰ ਪੰਜਾਬੀ ਮਾਂ ਬੋਲੀ ਸੇਵਾ ਕਰਦੇ ਹਾਂ, ਤੇ ਇਹ ਵੀ ਪਤਾ ਲੱਗਦਾ ਸੀਗਾ ਕਿ ਨਵਾਂ ਜ਼ਮਾਨਾ ਦਾ ਜਿਹੜੀ ਐਤਵਾਰਤਾ ਹੈਗੀ ਆ, ਉਹ ਐਤਵਾਰਤਾ ਸਾਂਭਣਯੋਗ ਹੁੰਦੀ ਸੀ। ਤੇ ਬਹੁਤ ਸਾਰੇ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਆ ਤੇ ਉਹਨਾਂ ਨੇ ਜਿੱਥੇ ਕਿਤਾਬਾਂ ਘਰ ਰੱਖੀਆਂ, ਤੇ ਮੇਰੇ ਖਿਆਲ ਹੈ ਕਿ ਨੱਬੇ ਪਰਸੈਂਟ ਲੇਖਕਾਂ ਦੇ ਘਰਾਂ ਦੇ ਵਿੱਚ ਉਸ ਵੇਲੇ ਦੀਆਂ ਐਤਵਾਰਤਾ ਜਿਹਦੇ 'ਚ ਪੰਜਾਬੀ ਸਾਹਿਤ ਨੂੰ ਸਮਰਪਿਤ ਹੁੰਦਾ ਹੈ, ਜਿਹਦੇ 'ਚ ਸ਼ੋਅ ਹੁੰਦੀ ਸੀਗੀ ਸੋਹਣੇ ਸੋਹਣੇ ਹੱਥਾਂ ਦੀ, ਸੋਹਣੀ ਸੋਹਣੀ ਖੂਬਸੂਰਤੀ ਔਰ ਉਹ ਦ੍ਰਿਸ਼ਟੀ ਦੀ, ਉਹ ਬਲਬੀਰ ਪਰਵਾਨਾ ਜੀ ਹੁੰਦੇ ਸੀ। ਤੇ ਬਲਬੀਰ ਪਰਵਾਨਾ ਜੀ ਨੇ ਮਤਲਬ ਇੰਨਾ ਇਤਿਹਾਸ ਰਚਿਆ ਤੇ ਉਹਨਾਂ ਨੇ ਆਪ ਵੀ ਚਾਲੀ ਕਿਤਾਬਾਂ ਦਿੱਤੀਆਂ ਹੈਗੀਆਂ ਪੰਜਾਬੀ ਸਾਹਿਤ ਨੂੰ, ਚਾਲੀ ਕਿਤਾਬਾਂ ਦੇ ਲੇਖਕ। ਤੇ ਉਹ ਪੰਜਾਬੀ ਸਾਹਿਤ ਸਭਾਵਾਂ ਦੇ ਵਿੱਚ ਨਹੀਂ, ਉਹ ਪੰਜਾਬੀ ਲੇਖਕ ਸਭਾ ਦੇ ਵਿੱਚ ਵੀ ਉਹਨਾਂ ਨੇ ਇੱਕ ਜ਼ਿੰਮੇਵਾਰੀ ਨਿਭਾਈ ਹੈਗੀ ਆ। ਔਰ ਜਦੋਂ ਚੋਣ ਹੋਣੀ ਤੇ ਸਾਡਾ ਮਨ ਕਰਨਾ ਕਿ ਅੱਜ ਵੋਟ ਕਿਹਨੂੰ ਪਾਉਣੀ ਆ, ਤੇ ਵੋਟ ਇੱਕੋ ਪਾਸੇ ਜਾਂਦੀ ਹੁੰਦੀ ਸੀ ਵੀ ਜਿਹੜਾ ਪੰਜਾਬੀ ਮਾਂ ਬੋਲੀ ਸਮਰਪਿਤ ਆ, ਸਾਡੀ ਵੋਟ ਉਹਨੂੰ ਆ। ਤੇ ਵੋਟਾਂ ਦਾ ਕਦੀ ਉਹਨੂੰ ਮੰਗਣ ਨਹੀਂ ਗਿਆ ਸੀ ਕਿਸੇ ਕੋਲ। ਉਹਨਾਂ ਨੇ ਕਦੀ ਇਹ ਜੁਗਾੜਬੰਦੀ ਨਹੀਂ ਕੀਤੀ ਸੀ ਵੀ ਮੈਂ ਉੱਦਾਂ ਪੰਜਾਬੀ ਲੇਖਕ ਸਭਾ 'ਚ ਆਹ ਲੈਣਾ ਜਾਂ ਇੱਦਾਂ ਕਰਨਾ, ਨਹੀਂ। ਇਸ ਕਰਕੇ ਜਿਹੜੇ ਕਰਮਯੋਗੀ ਲੋਕ ਹੁੰਦੇ ਨਾ, ਉਹ ਆਪਣੇ ਕਰਮ 'ਤੇ ਯਕੀਨ ਕਰਦੇ, ਉਹਨਾਂ ਦੀ ਗਤੀਸ਼ੀਲਤਾ ਜਿਹੜੀ ਪ੍ਰਮਾਣਿਤ ਕਰਦੀ ਹੈਗੀ ਆ ਉਹਨਾਂ ਦੇ ਸਫ਼ਰ ਨੂੰ। ਪਿਛਲੇ ਦਿਨੀਂ ਉਹਨਾਂ ਨੂੰ ਸਭ ਤੋਂ ਵੱਡਾ ਅਵਾਰਡ ਪੰਜਾਬੀ ਸਾਹਿਤ ਸਭਾ, ਪੰਜਾਬੀ ਦੇ ਵਿੱਚ ਮਾਂ ਬੋਲੀ ਅਵਾਰਡ ਹੈਗਾ, ਕੈਨੇਡਾ 'ਚ ਮਿਲਦਾ ਹੈਗਾ ਢਾਹਾਂ ਅਵਾਰਡ।
ਉਹ ਢਾਹਾਂ ਅਵਾਰਡ ਦੇ ਵਿੱਚ ਇਹ ਦੇਖਿਆ ਜਾਂਦਾ ਕਿ ਕੈਨੇਡਾ ਦੇ ਵਿੱਚ ਉਹ ਢਾਹਾਂ ਪਰਿਵਾਰ ਆ, ਸਰਦਾਰ ਬਰਿੰਦਰ ਸਿੰਘ ਢਾਹਾਂ, ਜੋ ਇਹ ਸਾਰੇ ਪਿਛਲੇ ਬਾਰਾਂ ਸਾਲ ਤੋਂ ਕਰਦੇ ਆ ਰਹੇ ਆ। ਲਗਭਗ ਉਹਨਾਂ ਨੇ ਹੁਣ ਤੱਕ ਛੱਤੀ ਜਿਹੜੇ ਲੇਖਕਾਂ ਨੂੰ ਅਵਾਰਡ ਦਿੱਤੇ ਹੈਗੇ ਆ ਤੇ ਉਹ ਛੱਤੀ ਜਿਹੜੇ ਅਵਾਰਡ ਆਏ ਤੇ ਇਸ ਵੇਲੇ ਬਹੁਤ ਸਾਰੀਆਂ ਕਿਤਾਬਾਂ ਜਿਹੜੀ ਮੰਗਵਾਉਂਦੇ ਆ, ਜਿਵੇਂ ਨੋਬਲ ਪੁਰਸਕਾਰ ਮਿਲਦਾ ਹੈ ਤੇ ਨੋਬਲ ਪੁਰਸਕਾਰ 'ਚ ਕਿਤਾਬਾਂ ਲੈਂਦੇ ਆ, ਫਿਰ ਜੂਰੀ ਬਹਿੰਦੀਆਂ, ਜੂਰੀਆਂ ਤੋਂ ਬਾਅਦ ਫਿਰ ਛਾਣਨੇ ਦੇ ਛਾਣਨਾ, ਛਾਣਨੇ ਦੇ ਛਾਣਨਾ ਲੱਗਦਾ ਤੇ ਫਿਰ ਜਾ ਕੇ ਆਉਂਦਾ। ਤੇ ਵਧੀਆ ਗੱਲ ਸੀ ਕਿ ਸਾਡੀ ਇਸ ਪੰਜਾਬੀ ਤੋਂ ਇਸ ਵਾਰ ਅ, ਦੋ ਲੇਖਕ ਪੰਜਾਬ ਤੋਂ, ਇੱਥੋਂ ਚੜ੍ਹਦੇ ਪੰਜਾਬ ਤੋਂ ਗਏ ਤੇ ਇੱਕ ਲੇਖਕ ਇਹ ਲਹਿੰਦੇ ਪੰਜਾਬ ਤੋਂ ਸੀ, ਕਿਉਂਕਿ ਉਹਨਾਂ ਦਾ ਇੱਕ ਮਤਲਬ ਸੰਵਿਧਾਨ ਹੈਗਾ ਕਿ ਸ਼ਾਹਮੁਖੀ ਤੇ ਗੁਰਮੁਖੀ ਇਹ ਦੋਨਾਂ ਹੀ ਇਹ ਲੇਖਕਾਂ ਨੂੰ, ਦੋਨਾਂ ਪਾਸਿਆਂ ਦੇ ਲੇਖਕਾਂ ਨੂੰ ਪੰਜਾਬੀ ਮਾਂ ਬੋਲੀ ਚੜ੍ਹਦੇ ਪੰਜਾਬ ਦੀ ਤੇ ਲਹਿੰਦੇ ਪੰਜਾਬ ਦੀ ਬਰਾਬਰ ਹੈਗੀ ਆ ਤੇ ਉਹ ਪੂਰਾ ਮੌਕਾ ਮਿਲਦਾ ਹੈਗਾ। ਅਜੇ ਇੱਕ ਨਾਵਲ ਅ, ਜਿਹੜਾ ਪਹਿਲੇ ਤਿੰਨਾਂ 'ਚ ਆਇਆ ਸੀ, ਤਿੰਨ ਅਵਾਰਡ ਅਖੀਰ ਤੇ ਮਿਲਦੇ ਆ ਸਾਰੇ ਚੁਣਨ ਤੋਂ ਬਾਅਦ। ਤਿੰਨ ਅਵਾਰਡਾਂ ਦੇ ਵਿੱਚੋਂ ਪਹਿਲਾ ਇੱਕ ਨਾਵਲ ਜਿਹੜਾ ਹੈਗਾ ਉਹ ਰੌਲਿਆਂ ਵੇਲੇ ਨਾਵਲ ਸੀਗਾ ਪਰਵਾਨਾ ਜੀ ਦਾ, ਉਹਨਾਂ ਨੂੰ ਫਸਟ ਪ੍ਰਾਈਜ਼ ਮਿਲਦਾ ਹੈਗਾ, ਪਹਿਲਾ ਪ੍ਰਾਈਜ਼ ਮਿਲਦਾ ਹੈਗਾ। ਤੇ ਦੂਸਰਾ ਪ੍ਰਾਈਜ਼ ਸਾਡੇ ਮਤਲਬ ਕਹਾਣੀਕਾਰ ਅ, ਸਾਡੇ ਹੈਗੇ ਨੇ ਭਗਵੰਤ ਰਸੂਲਪੁਰੀ ਸਰ ਪੰਜਾਬ ਤੋਂ ਹੀ, ਉਹਨਾਂ ਨੂੰ ਮਿਲਿਆ ਹੈਗਾ। ਤੀਸਰਾ ਅਵਾਰਡ ਵੀ ਜਿਹੜਾ ਹੈਗਾ ਉਹ ਪਾਕਿਸਤਾਨ ਚਲੇ ਜਾਂਦਾ, ਲਹਿੰਦੇ ਪੰਜਾਬ ਨੂੰ ਮਿਲ ਜਾਂਦਾ। ਪੰਜਾਬੀ ਮਾਂ ਬੋਲੀ ਤੇ ਸਾਡੇ ਇਹ ਲਕੀਰਾਂ ਜ਼ਰੂਰ ਪਾ ਲਈਆਂ ਸੀ, ਲੇਕਿਨ ਲਕੀਰਾਂ ਨੂੰ ਢਾਉਂਦੀ ਢਾਹਾਂ ਜਿਹੜੀ ਹੈਗੀ ਆ, ਇਹ ਜਿਹੜੀ ਸੋਚ ਹੈਗੀ ਢਾਹਾਂ ਬਰਿੰਦਰ ਸਿੰਘ ਢਾਹਾਂ ਦੀ ਵੀ ਲਕੀਰਾਂ ਨਹੀਂ, ਮਾਂ ਬੋਲੀ 'ਚ ਕੋਈ ਲਕੀਰਾਂ ਨਹੀਂ ਗੀਆਂ, ਕੋਈ ਸਰਹੱਦਾਂ ਨਹੀਂ, ਕੋਈ ਹੱਦਾਂ ਨਹੀਂ, ਤੇ ਪੰਜਾਬੀ ਮਾਂ ਮਾਂ ਬੋਲੀ ਨੂੰ ਇੱਕੋ ਜਗ੍ਹਾ 'ਤੇ ਰੱਖਣਾ ਉਹਨਾਂ ਦੇ ਹਿੱਸੇ ਆਇਆ। ਸੋ ਪਿਛਲੇ ਦਿਨੀ ਮਤਲਬ ਤੇਰਾਂ ਅ, ਮਤਲਬ ਨਵੰਬਰ ਨੂੰ ਇਹਨਾਂ ਨੂੰ ਅਵਾਰਡ ਉੱਥੇ ਮਿਲਿਆ ਹੈਗਾ ਪੱਚੀ ਹਜ਼ਾਰ ਡਾਲਰ। ਮਤਲਬ ਜੇ ਗਿਣ ਕੇ ਪਤਾ ਲੱਗਦਾ ਨਾ, ਡਾਲਰਾਂ ਨੂੰ ਰੁਪਈਆਂ ਦਾ ਗੁਣਾ ਕਰਕੇ ਦੇਖੋ ਕਿੰਨੇ ਬਣਦੇ ਆ। ਸਾਡੇ ਇੱਥੇ ਗਿਆਰਾਂ ਸੌ ਰੁਪਈਏ ਦੇ ਦਈਏ ਕਿਸੇ ਲੇਖਕ ਨੂੰ ਤੇ ਉਹ ਬੱਲੇ ਬੱਲੇ ਕਰ ਉੱਠਦਾ, ਤੇ ਦਸ ਦਸ ਹਜ਼ਾਰ ਡਾਲਰ ਜਿਹੜਾ ਹੈਗਾ ਉਹ ਦੋਨੋਂ ਮਿਲਿਆ ਹੈਗਾ। ਤੇ ਅਸੀਂ ਉਹ ਇਸ ਅਵਾਰਡ ਤੋਂ ਬਾਅਦ ਮੈਂ ਪਰਵਾਨਾ ਸਾਨੂੰ ਮੁਬਾਰਕ ਆਖਦਾ, ਤੁਹਾਨੂੰ ਰੌਣਕ ਪੰਜਾਬ ਦੀ ਇਸ ਮੰਚ ਵੱਲੋਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਕਿਉਂਕਿ ਸਾਡਾ ਰੌਣਕ ਪੰਜਾਬ ਦੀ ਜਾਂ ਉਡੀਕ ਚੈਨਲ ਇਹ ਵੀ ਕੈਨੇਡਾ ਦੇ ਆ, ਤੇ ਕੈਨੇਡਾ ਤੋਂ ਤੁਸੀਂ ਅਵਾਰਡ ਲੈ ਕੇ ਆਏ ਹੋ, ਠੀਕ ਹੈ ਨਾ ਜੀ?
ਨਾ, ਧੰਨਵਾਦ। ਹਾਂਜੀ ਹਾਂਜੀ, ਬਹੁਤ ਬਹੁਤ ਹਾਂ, ਧੰਨਵਾਦ। ਅੱਛਾ ਅੱਛਾ ਅੱਛਾ, ਕੈਨੇਡਾ, ਹਾਂ ਬਿਲਕੁਲ ਜੀ, ਹਾਂ ਹੁਣੇ ਆਇਆ ਨੇ। ਹਾਂਜੀ ਹਾਂਜੀ ਬਿਲਕੁਲ।
ਤੇ ਹੁਣ ਕੈਨੇਡਾ 'ਚ ਗੱਲਾਂ ਦੁਬਾਰਾ ਫੇਰ ਹੋਣਗੀਆਂ, ਕਿਉਂਕਿ ਸਾਡਾ ਚੈਨਲ ਜਿਹੜਾ ਚੌਵੀ ਆਵਰ ਹੈਗਾ ਉੱਥੇ ਟੀ ਵੀ ਤੇ ਇੱਕ ਹਜ਼ਾਰ ਇੱਕ ਨੰਬਰ 'ਤੇ ਚੱਲਦਾ, ਲੋਕੀ ਦੇਖਦੇ ਆ, ਸੁਣਦੇ ਆ।
ਅੱਛਾ ਅੱਛਾ, ਇਹ ਉੱਥੇ। ਹੂੰ,
ਤੇ ਇਸ ਪੰਜਾਬੀ ਮਾਂ ਬੋਲੀ ਦੇ ਮਹਾਂ ਸਪੂਤ ਬਲਬੀਰ ਪਰਵਾਨਾ ਦੇ ਜ਼ਬਾਨੀ ਆਪਾਂ ਸੁਣਦੇ ਹਾਂ ਜੀ।
ਧੰਨਵਾਦ ਜੀ, ਤੁਸੀਂ ਮੈਨੂੰ ਸੱਦਿਆ ਸਰ।
ਤੇ ਹਾਂ, ਤੁਸੀਂ ਅਹ, ਅੱਗੇ ਵੀ ਤਾਂ ਨੰਗੇ ਪੈਰਾਂ ਸਫ਼ਰ 'ਚ ਮੈਂ ਹਾਕ ਮਾਰੀ ਸੀ, ਤੁਹਾਡੀਆਂ ਕਿਤਾਬਾਂ ਦਾ ਜ਼ਿਕਰ ਕੀਤਾ ਸੀਗਾ।
ਹਾਂਜੀ ਹਾਂਜੀ
ਤੇ ਗੱਲ ਹੈਗੀ ਕਿ ਅੱਜ ਮੇਰਾ ਇਰਾਦਾ ਕਰਦਾ ਕਿ ਇਹ ਰੌਲਿਆਂ ਵੇਲੇ ਨਾਵਲ ਜਿਹੜਾ ਹੈਗਾ, ਤੁਸੀਂ ਉਹ ਵੰਡ ਜਿਹੜੀ ਸੀ ਹਿੰਦੁਸਤਾਨ ਪਾਕਿਸਤਾਨ ਦੀ ਹੋਈ, ਆਜ਼ਾਦੀ ਤੋਂ ਬਾਅਦ ਜਿਹੜਾ ਸਾਡੇ ਤੇ ਦਾਗ ਲੱਗਾ ਸੀ ਵੰਡ ਦਾ, ਹਨਾ,
ਹਾਂਜੀ ਹਾਂਜੀ ਹਾਂ, ਜਿਹੜੀ ਸੰਤਾਲੀ ਚ ਪਾਰਟੀ ਪੰਜਾਬ ਕਿਵੇਂ ਵੰਡਿਆ ਗਿਆ, ਪੰਜਾਬ ਪੰਜਾਬ ਦੇ
ਪੰਜਾਬ ਕਿਵੇਂ ਵੰਡਿਆ ਗਿਆ, ਸਾਡੇ ਪੰਜਾਬ ਸਾਡੇ ਪੰਜਾਬੀ ਕਿੱਦਾਂ ਮਾਰੇ ਗਏ ਹੈਗੇ ਆ, ਸਾਡੀਆਂ ਧੀਆਂ ਭੈਣਾਂ ਦੀ ਕਿੱਦਾਂ ਪੱਤ ਲੁੱਟ ਗਈ, ਕਿੱਦਾਂ ਕਤਲੋ ਗਾਰਤ ਹੋਈ ਆ, ਸਾਡੀਆਂ ਬੱਚੀਆਂ ਕਿੱਦਾਂ ਯਤੀਮ ਹੋ ਗਈਆਂ, ਉਹ ਤੁਸੀਂ ਸਾਰਾ ਹੀ ਜਿਹੜਾ ਮਤਲਬ ਨਾ ਉਹ ਦਰਦ ਜਿਹੜਾ ਅਲਾਪਿਆ ਦੇ ਵਿੱਚ ਹਨਾ?
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ
ਤੇ ਇਦਾਂ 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 ਲੱਗਦਾ ਕਿ ਜਿੱਦਾਂ ਤੁਸੀਂ ਨਾ ਇੱਕ ਇੱਕ ਪਲ ਦੇ ਗਵਾਹ ਹੋ, ਤੇ ਜਿਹੜਾ ਸੰਵੇਦਨਸ਼ੀਲ ਬੰਦਾ ਹੁੰਦਾ ਉਹ ਗਵਾਹ ਹੀ ਹੁੰਦਾ, ਹਨਾ ਜੀ?
ਹਾਂਜੀ ਹਾਂਜੀ ਬਿਲਕੁਲ ਜੀ, ਮੈਂ ਇਹ ਨਾਵਲ ਲਈ ਨਾ ਬਹੁਤ ਮਿਹਨਤ ਕੀਤੀ ਹੈ।
ਹੂੰ
ਸਾਡੀ ਤੁਹਾਡੀ ਉਹ ਪੀੜ੍ਹੀ ਹੈ ਜਿਹਨੇ ਇਹ ਦਰਦ ਆਪਣੇ ਆਪ ਸਿੱਧੇ ਰੂਪ 'ਚ ਨਹੀਂ ਦੇਖਿਆ, ਪਰ ਆਪਣੇ ਬਜ਼ੁਰਗਾਂ ਤੋਂ, ਆਪਣੇ ਆਲੇ ਦੁਆਲੇ ਤੋਂ ਬਹੁਤ ਸੁਣਿਆ ਇਹਦੇ ਬਾਰੇ ਵੀ ਫਲਾਣੇ ਥਾਂ ਇੰਨੇ ਕਤਲ ਹੋਏ, ਇੱਦਾਂ ਕੁੜੀਆਂ ਚੱਕੀਆਂ ਗਈਆਂ।
ਹਾਂ ਜੀ।
ਫਿਰ ਜਿਹੜੇ ਉੱਧਰੋਂ ਆਏ ਉੱਜੜ ਕੇ, ਉਹਨਾਂ ਤੋਂ ਵੀ ਸੁਣਦੇ ਸੀ। ਤੇ ਇਹ ਜਦੋਂ ਬਚਪਨ ਤੋਂ ਸੁਣਦਾ ਆ ਰਿਹਾ ਸੀ ਮੈਂ, ਤੇ ਕਦੀ ਨਾ ਕਦੀ ਜਦੋਂ ਮੈਂ ਪਹਿਲੇ ਨਾਵਲ ਲਿਖਦਾ ਸੀ ਤਾਂ ਉਹਨਾਂ 'ਚ ਕਿਤੇ ਨਾ ਕਿਤੇ ਰੈਫਰੈਂਸ ਆਉਂਦੇ, ਕਿਉਂਕਿ ਪੰਜਾਬ ਦੀ ਜਦੋਂ ਵੀ ਗੱਲ ਕਰੋਗੇ ਪੰਜਾਬੀ ਸਮਾਜ ਤੇ ਇਹ ਰੈਫਰੈਂਸ ਤੋਂ ਬਿਨਾਂ ਗੱਲ ਅਧੂਰੀ ਰਹਿੰਦੀ ਹੈ।
ਹੂੰ
ਕੋਈ ਪਾਸਿੰਗ ਰੈਫਰੈਂਸ ਆਉਂਦੇ ਸੀ।
ਹੂੰ
ਤੇ ਪਿਛਲੇ ਚਾਰ ਪੰਜ ਸਾਲ ਪਹਿਲਾਂ ਮੇਰੇ ਮਨ 'ਚ ਆਇਆ ਵੀ ਜਿਹੜੀ ਹਰ ਗੱਲ ਜਿਹੜਾ ਵੰਡ ਹੈ ਤੁਹਾਡੇ ਹਰ ਵੇਲੇ ਤੁਹਾਡੇ ਪਲ ਨਾਲ ਹੈ, ਤੁਹਾਡੇ ਵੰਡ ਤੁਰੀ ਫਿਰਦੀ ਹੈ, ਤੇ ਇਸ ਨੂੰ ਅਧਿਐਨ ਕੀਤਾ ਜਾਏ, ਇਸ 'ਤੇ ਲਿਖਿਆ ਜਾਏ ਵੀ ਹੋਇਆ ਕੀ ਹੈ।
ਹੂੰ
ਤੇ ਫਿਰ ਮੈਂ ਪਿਛਲੇ ਪੰਜ ਸਾਲ ਤੋਂ ਨਾ ਮੈਂ ਸੋਚਿਆ ਵੀ ਇਹ ਤੇ ਨਿੱਠ ਕੇ ਕੰਮ ਕਰਨਾ ਸ਼ੁਰੂ ਕੀਤਾ। ਪਾਰਟੀਸ਼ਨ ਹੋਈ ਕਿਉਂ, ਪਾਰਟੀਸ਼ਨ ਦੇ ਇਫੈਕਟ ਕੀ ਹੈ, ਪਾਰਟੀਸ਼ਨ ਸਿਰਫ ਬਸੋਂ ਇੱਧਰ ਤੇ ਉੱਧਰ ਨਹੀਂ ਗਈ ਜਾਂ ਉੱਧਰੋਂ ਇੱਧਰ ਨਹੀਂ ਆਈ, ਇਹਦੇ ਨਾਲ ਭਾਈਚਾਰੇ ਵੰਡੇ ਗਏ ਨੇ।
ਹੂੰ ਹੂੰ
ਆਪ ਖਹਿਰਾ ਸਾਹਿਬ ਤੁਸੀਂ ਨਾ ਇੱਕ ਦੇਖਿਓ ਕਿ ਬਹੁਤ ਸਾਰੇ ਕਬੀਲੇ, ਖਾਸ ਕਰਕੇ ਜੱਟ ਤੇ ਰਾਜਪੂਤਾਂ 'ਚ ਬਹੁਤ ਸਾਰੀਆਂ ਗੋਤ ਇਹੋ ਜਿਹੇ ਨੇ ਜਿਹੜੇ ਸਾਂਝੇ ਨੇ।
ਹਾਂ ਹੂੰ
ਹੁਣ ਉਹ ਇੱਕੋ ਬਾਬੇ ਦੀ ਔਲਾਦ ਨੇ, ਇੱਕੋ ਪਰੰਪਰਾ, ਤੇ ਉਹ ਹੋਇਆ ਕਿ ਅੱਧੇ ਉਧਰ ਨੂੰ ਚੱਲ ਗਏ, ਅੱਧੇ ਇੱਧਰ ਰਹੇ, ਉਧਰੋਂ ਅੱਧੇ।
ਹੂੰ ਹਾਂ
ਹੁਣ ਇਹ ਜਿਹੜਾ ਸੰਤਾਪ ਹੈ ਨਾ ਪੰਜਾਬੀ ਕੌਮ ਦਾ, ਜਿਹੜਾ ਇੱਕ ਵਾਈਡਰ ਕਨਸੈਪਟ ਸੀ, ਸਾਂਝਾ ਕਨਸੈਪਟ ਸੀ, ਉਹਨੂੰ ਇੱਕ ਆਰੀ ਰਾਹ ਤੋਰਿਆ ਇਹਨੇ।
ਹਾਂ
ਤੇ ਇਹ ਤੇ ਮੈਂ ਫਿਰ ਮਿਹਨਤ ਸੋਚਿਆ ਮੈਨੂੰ ਲਿਖਾਂ ਕਿੱਦਾਂ।
ਹੂੰ
ਪਰ ਦੂਜਾ ਚੈਲੰਜ ਮੇਰੇ ਸਾਹਮਣੇ ਇਹ ਵੀ ਸੀਗਾ ਇਹ ਲਿਖਣ ਤੋਂ ਪਹਿਲਾਂ ਕਿ ਵੰਡ ਬਾਰੇ ਕੁਝ ਬਹੁਤ ਖੂਬਸੂਰਤ ਰਚਨਾਵਾਂ ਲਿਖੀਆਂ ਗਈਆਂ, ਜਿੱਦਾਂ ਅਮਰਤਾ ਦਾ ਪਿੰਜਰ ਹੈ, ਖੁਸ਼ਵੰਤ ਸਿੰਘ ਦਾ ਟ੍ਰੇਨ ਟੂ ਪਾਕਿਸਤਾਨ ਹੈ, ਜਾਂ ਭੀਸ਼ਮ ਸਾਹਨੀ ਦਾ ਤਮਸ ਹੈ।
ਹੂੰ ਬਿਲਕੁਲ।
ਤੇ ਮੇਰੇ ਸਾਹਮਣੇ ਇਹ ਵੀ ਚੈਲੰਜ ਸੀ ਕਿ ਮੈਂ ਮੇਰੇ ਕੋਲ ਕਿਹੜੀ ਗੱਲ ਹੈ ਜਾਂ ਮੇਰੇ ਕੋਲ ਕਿਹੜੀ ਨਵੀਂ ਗੱਲ ਹੈ ਜਿਹੜੀ ਮੈਂ ਨਵੀਂ ਲਿਖਾਂ, ਨਾਵਲ ਵੱਖਰੀ ਕਰਾਂ।
ਜਿਹੜੀ ਉਹਨਾਂ ਤੋਂ ਵੱਖਰੀ ਕਰਾਂ।
ਜੇ ਉਹੀ ਲਿਖਣਾ ਜਾਂ ਉਸ ਤਰਜ਼ ਤੇ ਲਿਖਣਾ ਤਾਂ ਫਿਰ ਮੇਰੇ ਕੋਲ ਲਿਖਣ ਦਾ ਕਿ ਫਿਰ ਕਿਉਂ ਫਾਇਦਾ, ਫਿਰ ਤਾਂ ਸਾਡੇ ਕਲਾਸਿਕ ਹੈਗੇ।
ਹੂੰ ਹੂੰ
ਮੈਂ ਇਹਦੇ ਤੇ ਮਿਹਨਤ ਕਰਨੀ ਸ਼ੁਰੂ ਕੀਤੀ ਤੇ ਮੈਂ ਜਦੋਂ ਆਪਣੇ ਮੈਂ ਇਲਾਕੇ ਨੂੰ ਵੀ ਜਾਣਨਾ ਸ਼ੁਰੂ ਕੀਤਾ ਵੀ ਕਿੱਥੇ ਕਿੱਦਾਂ ਲੋਕਾਂ ਦੇ ਕਤਲ ਵਗੈਰਾ ਹੋਈ ਹੈ, ਕਿੱਦਾਂ ਲੋਕ ਉੱਜੜ ਕੇ ਗਏ ਹੈ। ਇਹਦੇ ਚੋਂ ਮੈਨੂੰ ਇਹ ਯਕਦਮ ਲੱਗਿਆ, ਇਹ ਚੋਂ ਮੈਨੂੰ ਆਇਆ ਆਈਡੀਆ ਆਇਆ ਵੀ ਮੈਂ ਉਹ ਨਾਵਲ ਇੱਕ ਉਸ ਦੌਰ ਦਾ ਭਾਵੁਕ ਵਰਤਾਂਤ ਹੈ, ਉਹ ਜਿਹੜੇ ਸਾਡੇ ਪਹਿਲੇ ਨਾਵਲ ਨੇ, ਮੈਂ ਇਸ ਦੌਰ ਦਾ ਇਹਦੀ ਸੋਸ਼ੀਓਲੋਜੀ ਲੱਭਾਂਗਾ। ਇਸ ਵੰਡ ਨੇ ਪੰਜਾਬ ਦੀ ਸੋਸ਼ੀਓਲੋਜੀ, ਸਮਾਜਿਕ ਹਾਲਤ, ਆਰਥਿਕ ਤੇ ਸੱਭਿਆਚਾਰਕ ਹਾਲਤ ਕਿਵੇਂ ਬਦਲੀ ਹੈ। ਮੇਰੇ ਸਾਹਮਣੇ ਇਹ ਸਾਰਾ ਰੂਪਰੇਖਾ ਤਾਂ ਬਣ ਗਈ। ਫਿਰ ਸਵਾਲ ਇਹ ਸੀ ਕਿ ਮੈਂ ਲਿਖਾਂ ਕਿਵੇਂ, ਕਿਉਂਕਿ ਜਦੋਂ ਤੁਸੀਂ ਅੱਠ ਪੌਣੇ ਅੱਠ ਪੌਣੇ ਅੱਠ ਦਹਾਕਿਆਂ ਬਾਅਦ ਲਿਖਣਾ ਸ਼ੁਰੂ ਕਰਦੇ ਹੋ ਤੇ ਜਿਹੜੀਆਂ ਗੱਲਾਂ ਨਵੀਆਂ ਆਈਆਂ ਨੇ ਉਹ ਵਰਤਾਂਤ ਜਿਵੇਂ ਉਹਨਾਂ ਪਾਤਰਾਂ ਦੇ ਆਧਾਰ ਬਣਾ ਕੇ ਮੁੱਖ ਪਾਤਰ ਲਿਖਦਾ ਸੀ, ਨਾਇਕ ਬਣਾ ਕੇ ਜਿਹਨਾਂ ਪਾਤਰਾਂ ਨੇ ਦਰਦ ਹੰਢਾਇਆ ਸੀ, ਤਾਂ ਮੈਂ ਉਹ ਤੋਂ ਬਾਅਦ ਵਾਲੀਆਂ ਗੱਲਾਂ ਨਹੀਂ ਕਰ ਸਕਦਾ ਕਿ ਇਹਦੇ ਪਿੱਛੇ ਕੀ ਸੀ।
ਹੂੰ ਹੂੰ
ਦੂਜਾ ਉੱਥੇ ਇੱਕ ਇੱਕ ਸਮੱਸਿਆ ਸੀ ਕਿ ਉਹ ਯਾਦਾਂ ਬਣ ਕੇ ਰਹਿ ਜਾਂਦੀਆਂ ਸੀ, ਕਿਉਂਕਿ ਜਦੋਂ ਕਿਤੇ ਮੈਨੂੰ ਇਹ ਵੀ ਡਰ ਸੀ ਵੀ ਜੇ ਉਹਨਾਂ ਦੀ ਥਾਂ ਗੱਲ ਕਰਾਂ ਮੈਂ ਕਿਤੇ ਬਿਮਾਰ ਤਾਂ ਨਹੀਂ ਬਣ ਗਈ, ਯਾਦਾਂ ਤਾਂ ਨਹੀਂ ਬਣ ਜਾਣਗੀਆਂ।
ਹੂੰ
ਮੈਂ ਬੜਾ ਚਿਰ ਸੋਚਿਆ ਵੀ ਇਹਨੂੰ ਲਿਖਾਂ ਕਿਵੇਂ, ਹੈ ਨਾ। ਤੁਹਾਡੇ ਕੋਲ ਕਈ ਵਾਰੀ ਸਾਰਾ ਕੁਝ ਹੁੰਦਾ, ਜਿੱਦਾਂ ਹੁੰਦਾ ਮਿਸਤਰੀ ਕੋਲ ਸਾਰਾ ਕੁਝ ਹੈਗਾ, ਜੇ ਨਕਸ਼ਾ ਨਾ ਹੋਵੇ ਤਾਂ ਉਹ ਇੱਟਾਂ, ਸੀਮੈਂਟ, ਰਜਰੀ ਬੇਕਾਰ ਪਈ ਰਹਿੰਦੀ।
ਹੂੰ ਹੂੰ
ਮੈਂ ਇਹਨਾਂ ਦਿਨਾਂ 'ਚ ਨਾ ਬਹੁਤ ਸਾਰੇ YouTube channels, ਤੁਸੀਂ ਵੀ ਕੰਮ ਦੇਖਦੇ ਹੋ ਕਿ ਬਹੁਤ ਸਾਰੇ ਚੈਨਲ ਜਿਹੜੇ ਨੇ ਉਹ ਵੰਡ ਬਾਰੇ ਬਜ਼ੁਰਗਾਂ ਨਾਲ ਦੱਸ, ਤੇ ਉਹਦੇ ਤੋਂ ਮੈਨੂੰ ਨਾ ਅਚਨਚੇਤ ਦੇਖਦੇ ਰਹੇ, ਮੈਂ ਕਿਹਾ ਸਾਂਵਲ ਧਾਮੀ, ਇੱਧਰ ਸੁਖਵਿੰਦਰ ਸਿੰਘ ਗਿੱਲ ਹੈ, ਪਾਕਿਸਤਾਨ 'ਚ ਨਾਸਰ ਢਿੱਲੋਂ ਹੈ, ਜਾਂ ਹੋਰ ਬਹੁਤ ਸਾਰੇ ਨੇ, ਹਨਾ।
ਕਰਦੇ ਆ। ਬਸ ਸਾਮਲ ਧੰਮੀ ਨੇ ਕੰਮ ਬਹੁਤ ਕੀਤਾ। ਹਾਂ, ਉਹਨਾਂ ਨੇ ਕੀਤਾ, ਉਹ ਕਰਦੇ ਆ ਕੰਮ।
ਮੈਨੂੰ ਅਚਨਚੇਤ ਯਕਦਮ ਖਿਆਲ ਆਇਆ ਕਿਉਂ ਨਾ ਮੈਂ ਇੱਕ ਜਿਹੜਾ ਮੁੱਖ ਪਾਤਰ ਹੈ ਯੂਟਿਊਬਰ ਬਣਾਵਾਂ, ਜਿਹੜਾ ਪਿੰਡਾਂ ਜਾਂਦਾ, ਉਹ ਉਸ ਵੇਲੇ ਦੇ ਗੰਭੀਰ ਰਿਕਾਰਡ ਕਰਦਾ ਤੇ ਉਸ ਵੇਲੇ ਤੋਂ ਬਾਅਦ ਹੋਇਆ ਕੀ ਹੈ, ਉਹ ਇਹ ਵੀ ਗੱਲਾਂ ਲੱਭਦਾ ਵੀ ਕਿਹਨੇ ਕਿਹਨੇ ਹਮਲਾ ਕਰਨ 'ਚ ਮੁਸਲਮਾਨਾਂ ਨੂੰ ਵੱਢਣ 'ਚ ਸਹਾਇਤਾ ਹਿੱਸਾ ਲਿਆ, ਜਾਂ ਉਧਰੋਂ ਜਿਹੜੇ ਉੱਜੜ ਕੇ ਆਏ ਉਹਨਾਂ ਨਾਲ ਵੀ ਗੱਲਾਂ ਕਰਦਾ ਵੀ ਉਹਨਾਂ ਨੂੰ ਕਿਵੇਂ ਉੱਥੋਂ ਕਿਹਨਾਂ ਲੋਕਾਂ ਨੇ ਉਹਨਾਂ ਨੂੰ ਉਜਾੜਨ 'ਚ ਭੂਮਿਕਾ ਅਦਾ ਕੀਤੀ ਹੈ।
ਹਾਂ।
ਇਹ 'ਚ ਹੋਰ ਬੜੀ ਦਿਲਚਸਪ ਗੱਲ ਸੀ ਕਿ ਸ਼ਾਇਦ ਸ਼ਾਇਦ ਪੰਜ ਸੱਤ ਪਰਸੈਂਟ ਪਿੰਡਾਂ ਨੂੰ ਛੱਡ ਕੇ ਬਹੁਤੇ ਥਾਈਂ ਉਜਾੜੇ 'ਚ ਪਿੰਡ ਦੇ ਲੋਕਾਂ ਨੇ ਹਿੱਸਾ ਨਹੀਂ ਲਿਆ।
ਹੂੰ
ਜਿਸ ਪਿੰਡ 'ਚ ਉਜਾੜਾ ਹੋਇਆ ਨਾ, ਉਹਨਾਂ ਨੇ ਆਪਣੇ ਪਿੰਡ ਦੇ ਹਿੰਦੂ ਸਿੱਖਾਂ ਨੂੰ, ਇੱਧਰੋਂ ਹਿੰਦੂ ਸਿੱਖ ਉੱਧਰੋਂ ਹਿੰਦੂ ਸਿੱਖਾਂ ਨੂੰ, ਉਹਨਾਂ ਨੂੰ ਪਤਾ ਸੀ ਵੀ ਜਾ ਰਹੇ, ਉਹਨਾਂ ਨੇ ਉਹਨੂੰ ਕੁਛ ਨਹੀਂ ਕਿਹਾ। ਇੱਧਰੋਂ ਜਿਹੜੇ ਮੁਸਲਮਾਨ ਜਾ ਰਹੇ ਸੀ, ਇਹਨਾਂ ਨੂੰ ਇੱਧਰਲੇ ਹਿੰਦੂ ਸਿੱਖਾਂ ਨੇ, ਪਿੰਡ ਦੇ ਹਿੰਦੂ ਸਿੱਖਾਂ ਨੇ ਇੱਕ ਬਹੁਤੀ ਭੂਮਿਕਾ।
ਹਾਂ।
ਹਮਲਾ ਕਰਨ ਵਾਲੇ ਕੌਣ ਸੀ, ਲੁੱਟਣ ਵਾਲੇ ਕੌਣ ਸੀ? ਲੁਟੇਰੇ ਸੀ, ਧਾੜਵੀ ਸੀ। ਹੁਣ ਇਹ ਬੜੀ ਦਿਲਚਸਪ ਗੱਲ ਹੈ ਕਿ ਇਹ ਜਿਹੜੇ ਧਾੜਵੀ ਕਿੱਥੋਂ ਆਏ? ਹਰ ਇਲਾਕੇ 'ਚ ਦੋ ਚਾਰ ਸੌ ਬੰਦਾ ਤਾਂ ਇਹੋ ਜਿਹਾ ਹੁੰਦਾ ਹੀ ਹੈ। ਉਹਨਾਂ ਲੋਕਾਂ ਨੇ ਉਹਨਾਂ ਲੋਕਾਂ ਨੂੰ ਲੁੱਟਿਆ। ਲੋਕ ਚੁੱਪ ਰਹੇ ਆਪਣੀਆਂ ਕਮਜ਼ੋਰੀਆਂ ਕਰਕੇ ਜਾਂ ਆਪਣੇ ਬੇਵਸੀਆਂ ਕਰਕੇ, ਹਰ ਤਰ੍ਹਾਂ ਦੇ ਹੁੰਦੇ, ਹਰ ਬੰਦਾ ਹਰ ਵੇਲੇ ਜ਼ੁਲਮ ਦੇ ਖਿਲਾਫ ਲੜ ਨਹੀਂ ਸਕਦਾ ਹੁੰਦਾ। ਸੋ ਇਹ ਵੰਡ ਠੋਸੀ ਗਈ ਵੰਡ ਸੀ, ਜਿਹਦੇ ਵਿੱਚ ਕਿਤੇ ਨਾ ਕਿਤੇ ਸਟੇਟ ਦੀ ਭੂਮਿਕਾ ਵੀ ਸੀ, ਕਿਉਂਕਿ ਜਿੰਨੇ ਵੀ ਹੁਣ ਤਾਂ ਤੱਥ ਬਹੁਤ ਸਾਰੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ ਹਿਸਟਰੀ 'ਚ ਬਹੁਤ ਸਾਰੇ ਥਾਵਾਂ ਤੇ, ਕਿ ਇੱਧਰੋਂ ਪਟਿਆਲੇ ਰਿਆਸਤੀ ਫੌਜ ਨੇ, ਜਿੱਥੇ ਮੁਸਲਮਾਨਾਂ ਦੇ ਬਹੁਤ ਜਵੇ ਵਾਲੇ ਪਿੰਡ ਸੀ ਨਾ, ਉੱਥੇ ਫੌਜ ਨੇ ਮਦਦ ਕੀਤੀ ਧਾੜਵੀਆਂ ਦੀ, ਤੇ ਉੱਧਰ ਬਲੋਚ ਮਿਲਟਰੀ ਨੇ, ਜਿੱਥੇ ਹਿੰਦੂ ਸਿੱਖ ਖਾਸ ਕਰਕੇ ਬਾਰਾਂ ਚ ਪੈਨਸ਼ਨੀਏ ਬੈਠੇ ਹੋਏ ਸੀ, ਉਹਨਾਂ ਨੂੰ ਉਜਾੜਨ ਚ ਬਲੋਚ ਮਿਲਟਰੀ ਨੇ ਭੂਮਿਕਾ ਅਦਾ ਕੀਤੀ ਹੈ। ਇਹ ਇਹ ਹੋਇਆ।
ਇਹ ਗੱਲ ਮੈਂ ਹੁਣ ਇੱਕ ਗੱਲ ਹੋਰ ਦੇਖਦਾ ਕਿ ਤੁਸੀਂ ਮਤਲਬ ਇੰਨਾ ਡੀਪਲੀ ਉਹਨੂੰ ਸਟੱਡੀ ਕੀਤਾ ਹੈਗਾ, ਤੁਸੀਂ ਬਹੁਤ ਅੰਦਰੀ ਤੱਕ ਪਹੁੰਚਣ ਦੀ ਗੱਲ ਕੋਸ਼ਿਸ਼ ਕੀਤੀ, ਪਰ ਮੈਂ ਵੀ ਦੇਖਦਾ ਕਿ ਉਹ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੇ ਸਾਡੇ ਲੋਕ ਉੱਥੋਂ ਆ ਗਏ, ਸਾਡੇ ਕਹਿ ਦਿੰਦੇ ਆਪਾਂ, ਜਾਂ ਉਹਨੂੰ ਬੇਗਾਨੇ ਚਲੇ ਗਏ, ਉੱਧਰ ਚਲੇ ਗਏ, ਜਦੋਂ ਵੰਡ ਜਦੋਂ ਧਰਮਾਂ ਦੇ ਆਧਾਰ 'ਤੇ ਕੀਤੀ ਗਈ, ਜਦ ਕਿ ਇਨਸਾਨੀ ਮਾਨਵੀ ਸਰੋਕਾਰਾਂ ਦੀ ਗੱਲ ਹੀ ਨਹੀਂ ਹੋ ਸਕੀ ਸੀ।
ਹੂੰ ਹਾਂ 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 ਬਿਲਕੁਲ ਬਿਲਕੁਲ।
ਤੇ ਲੇਕਿਨ ਇਹ ਵੀ ਗੱਲ ਮੈਂ ਦੇਖਦਾ ਕਿ ਮੈਂ ਆਪਣੇ ਆਂਢ ਗੁਆਂਢ ਆਸੇ ਪਾਸੇ ਦੇਖਿਆ ਕਿ ਜਿਹੜੇ ਸਾਡੇ ਨਾ ਪਾਕਿਸਤਾਨ ਤੋਂ ਲੋਕ ਆਏ ਸੀਗੇ, ਤੇ ਉਹਨਾਂ ਨੇ ਅੱਜ ਉਹ ਦਰਵਾਣੇ ਵੀ ਬਣ ਗਏ ਆ, ਜ਼ਗੀਰਦਾਰ ਵੀ ਬਣ ਗਏ, ਜ਼ਿਮੀਂਦਾਰ ਵੀ ਬਣ ਗਏ, ਉਹਨਾਂ ਨੇ ਚੰਗੀਆਂ ਚੰਗੀਆਂ ਇਹਨੇ ਸਫ਼ਰ 'ਚ ਪ੍ਰਾਪਤੀਆਂ ਵੀ ਕੀਤੀਆਂ, ਮਤਲਬ ਪੰਜ ਪੀੜ੍ਹੀਆਂ ਹੋ ਗਈਆਂ ਉਹਨਾਂ ਦੀਆਂ।
ਹੂੰ ਹੂੰ
ਲੇਕਿਨ ਲੋਕਾਂ ਨੇ ਅੱਜ ਤੱਕ ਵੀ ਉਹਨਾਂ ਨੂੰ ਪਨਾਹਗੀਰ ਹੀ ਮੰਨਿਆ।
ਬਹੁਤ
ਤੁਸੀਂ ਸੋਸ਼ੀਓਲੋਜੀ ਦੀ ਗੱਲ ਕਰਦੇ ਸੀ, ਮੈਂ ਉਸ ਸਮਾਜ ਦੀ ਉਸ ਵੇਦਨਾ ਦੇ ਸੰਵੇਦਨਾ ਦੀ ਗੱਲ ਕਰਦਾ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਲੋਕੀ ਆ ਸਾਡੇ ਆਪੇ ਕਹਿੰਦੇ ਯਾਰ ਉਹ ਪਨਾਹ
ਹੂੰ ਪਨਾਹਗੀਰ, ਮਤਲਬ ਇਹ ਇਹ ਉਹਨਾਂ ਲੋਕਾਂ ਨੇ ਬਹੁਤ ਦਰਦ ਭੋਗਿਆ।
ਹਾਂ,
ਹੁਣ ਤਾਂ ਚਲੋ ਐਸਟੈਬਲਿਸ਼ ਆ ਉਹ ਹੋ ਗਏ।
ਹਾਂ
ਹਾਂ, ਬਹੁਤ ਸਾਰੇ ਬਜ਼ੁਰਗ ਗੱਲਾਂ ਕਰਦੇ ਸੀ ਜਦੋਂ ਜਾ ਵੀ ਜਦੋਂ ਅਸੀਂ ਆਏ ਨਾ ਤੇ ਇੱਧਰ ਜਿਹੜੇ ਜਿਹੜੇ ਮੁਸਲਮਾਨ ਨੇ ਖਾਲੀ ਘਰ ਸੀ ਉਹਨਾਂ ਤੋਂ ਲੋਕਾਂ ਨੇ ਛੱਤ, ਇੱਧਰ ਲੋਕਾਂ ਨੇ ਛੱਤਾਂ ਵੀ ਲਾਈਆਂ ਹੋਈਆਂ ਸੀ, ਹੈਨਾ।
ਵਾਹ,
ਘਰਾਂ 'ਚ ਕੋਈ ਸਮਾਨ ਨਹੀਂ ਬਚਿਆ ਹੋਇਆ। ਉਹਨਾਂ ਨੇ ਜਿਹੜੇ ਨਾ ਕਿਸੇ ਆਟਾ ਵੀ ਲਿਆ ਜਾਂ ਕਣਕ ਲਈ ਹੈ ਮਣ ਦੀ, ਤੇ ਇਸ ਸ਼ਰਤ ਤੇ ਮਿਲੀ ਵੀ ਜਦੋਂ ਫਸਲ ਆਈ ਡੇਢ ਮਣ ਦੇਵਾਂਗੇ। ਇਹ ਉਹਨਾਂ ਤੇ ਕੋਈ ਵਿਸ਼ਵਾਸ ਨਹੀਂ ਕਰਦਾ। ਇੱਕ ਥਾਂ ਕਿਸੇ ਨੇ ਜ਼ਿਕਰ ਕੀਤਾ ਵੀ ਸਾਡੇ ਕੋਲ ਨਾ ਅਸੀਂ ਘਰ ਲਿਪਣਾ ਸੀ ਤੇ ਅਸੀਂ ਕਿਸੇ ਤੋਂ ਗੱਡਾ ਮੰਗਿਆ ਵੀ ਅਸੀਂ ਛੱਪੜ ਤੋਂ ਨਾ ਮਿੱਟੀ ਲਿਆ ਕੇ, ਉਦੋਂ ਇਹ ਇਹ ਛੱਪੜਾਂ ਦਾ ਗਾਰਾ ਗੁਰਾ ਕੱਢ ਕੇ ਉਹਨਾਂ ਮਿੱਟੀ, ਹੈ ਨਾ, ਵੀ ਅਸੀਂ ਮਿੱਟੀ ਲਿਪਣਾ, ਤੇ ਉਹਨਾਂ ਨੇ ਗੱਡਾ ਨਹੀਂ ਦਿੱਤਾ ਸਾਨੂੰ, ਕਹਿੰਦੇ ਤੁਹਾਡਾ ਕੀ ਪਤਾ, ਤੁਸੀਂ ਰਾਤੋਂ ਰਾਤ ਚੱਲ ਜਾਓ।
ਬਿਲਕੁਲ ਠੀਕ ਆ,
ਹੁਣ ਇਹ ਇੱਧਰਲੇ ਆਪਣੀ ਥਾਂ ਠੀਕ ਸੀ, ਇਹ ਵੀ ਠੀਕ ਸੀ ਵੀ ਜਦੋਂ ਕਿਸੇ ਜਿਹੜੇ ਬਾਹਰੋਂ ਆਏ ਜਿਹਨੂੰ ਅਸੀਂ ਜਾਣਦੇ ਨਹੀਂ, ਅਸੀਂ ਵੀ ਤਾਂ ਇੱਦਾਂ ਡਰਦੇ ਹੀ ਆ ਨਾ ਵੀ ਯਾਰ ਇਹ ਤੇ ਕੀ ਵਿਸ਼ਵਾਸ।
ਹਾਂ,
ਹੁਣ ਉਹਨਾਂ ਲੋਕਾਂ ਨੇ ਜਿਹੜਾ ਇਹ ਸੰਤਾਪ ਅਜਨਬੀਪਣ ਦਾ ਭੋਗਿਆ ਨਾ, ਇੱਧਰ ਵਿਸ਼ਵਾਸ ਕਰਨ ਲਈ ਘੱਟੋ ਘੱਟ ਦਹਾਕੇ ਲੱਗ ਗਏ, ਦਹ ਬਿਲਕੁਲ ਤੇ ਬਿਲਕੁਲ।
ਧਾਕੇ ਲੱਗ ਗਏ ਉਹਨਾਂ ਨੂੰ ਆਪਣੇ ਥਾਂ ਬਣਾਉਣ ਲਈ ਵੀ ਉਹ ਚੰਗੇ ਆ ਮਾੜੇ ਨਹੀਂ ਗੇ।
ਤੇ ਉਹਨਾਂ ਅੰਦਰ ਜਿਹੜਾ ਉਹ ਅਲਾਇਦਗੀ ਭਰੀ ਹੈ, ਉਹਨਾਂ ਦੇ ਬੱਚਿਆਂ 'ਚ ਵੀ ਉਹ ਅਲਾਇਦਗੀ ਦੀ ਗਾੜੀ ਹੈ। ਤੁਸੀਂ ਇੱਕ ਹੋਰ ਮੈਨੂੰ ਮੈਂ ਮੈਂ ਨਾ ਮੈਂ ਇਹਨੂੰ ਹੋਰ ਵੀ ਇਹਦੇ ਨਾਲ ਜੋੜ ਕੇ ਦੇਖਦਾ ਕਿ ਸਾਡੇ ਪੰਜਾਬ 'ਚ ਪ੍ਰਵਾਸ ਦਾ ਰੁਝਾਨ ਬਹੁਤ ਜ਼ਿਆਦਾ, ਹਰ ਕੋਈ ਜਾਣ ਲਈ ਤਿਆਰ ਹੈ।
ਹੂੰ,
ਕਿਤੇ ਇਹਦੀਆਂ ਰੂਟਸ ਉਹ ਸੰਤਾਲੀ ਤੇ ਨਹੀਂ ਪਈਆਂ, ਅਸੀਂ ਉਧਰ ਕੋ ਉੱਜੜ ਕੇ ਆਏ, ਸਾਡੀ ਜੜ੍ਹਾਂ ਉਖੜ ਗਈਆਂ, ਉਖੜੀਆਂ ਜੜ੍ਹਾਂ ਇੱਥੇ ਹਲੇ ਲੱਗ ਹੀ ਰਹੀਆਂ ਤੇ ਨਵੇਂ ਥਾਂ ਉਹਨਾਂ ਨੂੰ ਲੱਗਿਆ, ਤੇ ਜਦੋਂ ਜਿਹੜੀਆਂ ਉਖੜੀਆਂ ਜੜ੍ਹਾਂ ਨਾ ਉਹ ਦੂਜੇ ਥਾਂ ਜਾ ਕੇ ਛੇਤੀ ਲੱਗ ਜਾਂਦੀਆਂ ਨੇ, ਹੈ ਨਾ, ਪਿਉਂਦ ਨਾਲ।
ਬਿਲਕੁਲ ਠੀਕ, ਪਿਉਂਦ ਲੱਗ ਜਾਂਦੀ ਨਾ।
ਹੁਣ ਤੁਸੀਂ ਦੇਖੋ ਝੋਨਾ ਹੀ ਜਦੋਂ ਪਨੀਰੀ ਪੁੱਟ ਕੇ ਦੂਜਾ ਲਾਉਂਦੇ ਆ ਚੁੱਕਦੇ ਕਿਤੇ ਇਹ।
ਆਹ ਇੰਦਰੀ ਨਹੀਂ, ਮੈਂ ਕਈ ਵਾਰੀ ਇੱਦਾਂ ਸੋਚਦਾ ਨਾ, ਜਦੋਂ ਨਾ ਆਪਾਂ ਇਹਦਾ ਇਤਿਹਾਸ ਦੇਖਦੇ ਹਾਂ ਕਿ ਅਸੀਂ ਆਰੀਅਨ ਸੀਗੇ ਪਹਿਲਾਂ, ਉੱਥੋਂ ਆਏ ਉਜੜ ਕੇ, ਕਿਉਂਕਿ ਧਰਤੀ ਗ੍ਰਹਿ ਦੇ ਉੱਤੇ ਜਿੱਥੇ ਪਹਿਲਾਂ ਵਸੇ ਫਿਰ ਉਜੜ ਕੇ ਗਏ ਆ, ਤੇ ਮੈਨੂੰ ਲੱਗਦਾ ਹੁੰਦਾ ਕਿ ਜਦੋਂ ਅਸੀਂ ਉੱਧਰੋਂ ਆਏ ਯੂਰਪੀਅਨ ਸੀਗੇ ਜਾਂ ਉੱਧਰੋਂ ਉਹ ਸਾਰਾ ਰੂਟ ਸਾਊਥ ਅਫਰੀਕਾ ਦਾ ਵੀ ਹੈਗਾ, ਜਦੋਂ ਸਾਡੇ ਬੱਚੇ ਉੱਧਰ ਨੂੰ ਜਾਂਦੇ ਨਾ, ਤੇ ਮੈਨੂੰ ਲੱਗਦਾ ਜਿੱਦਾਂ ਉਹਨਾਂ ਨੂੰ ਨਾ ਜੜ੍ਹਾਂ ਹਾਕਾਂ ਮਾਰਦੀਆਂ ਹੁੰਦੀਆਂ, ਉਹ ਜੜ੍ਹਾਂ ਨਾਲ ਜੁੜਦੇ ਹੁੰਦੇ ਜਿੱਦਾਂ ਹੈ।
ਹੂੰ ਹੂੰ ਹੂੰ
ਤੇ ਧਰਤੀ ਗ੍ਰਹਿ ਸਾਰੀ ਹੈ, ਅਸੀਂ ਧਰਤੀ ਗ੍ਰਹਿ ਦੇ ਹੀ ਨਾਗਰਿਕ ਨਹੀਂ ਬਣ ਸਕਦੇ।
ਨਹੀਂ ਬਿਲਕੁਲ ਬਿਲਕੁਲ। ਇਹ ਇਹਨੇ ਨਾ ਇਹ ਦੋ ਇਹਨਾਂ ਥੋੜਾ ਡਿਫਰੈਂਸ ਇੱਥੇ ਕੀ ਹੈ, ਜਦੋਂ ਇੱਥੇ ਆਰੀਅਨ ਆਏ ਨਾ, ਉਹ ਜਦੋਂ ਆ ਕੇ ਵਸੇ ਨੇ, ਉਹ ਆਪਣੇ ਉੱਥੋਂ ਜਿੱਥੋਂ ਉੱਜੜੇ ਨੇ ਉਹਨਾਂ ਕੋਲ ਜੀਵਨ ਦੇ ਸਾਧਨ ਉੱਥੇ ਘੱਟ ਗਏ ਸੀ ਜਾਂ ਵਸੋਂ ਵਧਣ ਕਰਕੇ ਉਹ ਔਖੀ ਹੋ ਗਈ ਜ਼ਿੰਦਗੀ, ਤੇ ਉਹ ਨਵੀਆਂ ਧਰਤੀਆਂ ਦੀ ਤਲਾਸ਼ 'ਚ ਆਏ।
ਹਾਂ, ਹੂੰ ਹੂੰ
ਉਹਨਾਂ ਨੂੰ ਇੱਥੇ ਆ ਕੇ ਵਸੇ, ਉਹਨਾਂ ਨੂੰ ਲੱਗਿਆ ਵੀ ਇੱਥੇ ਪਾਣੀ ਹੈ, ਜ਼ਮੀਨ ਚੰਗੀ ਹੈ, ਸਾਰਾ ਕੁਛ ਹੈ, ਇੱਥੇ ਵਸ ਗਏ। ਪਰ ਜਿਹੜਾ ਸੰਤਾਲੀ ਹੈ ਨਾ, ਸੰਤਾਲੀ ਉਜਾੜਾ ਜਬਰੀ ਉਸਾੜੇ ਗਏ, ਉਹ ਉਦੋਂ ਵਿਲਿੰਗਲੀ ਆਏ ਸੀ।
ਬਿਲਿੰਗਲੀ ਆਏ।
ਇੱਥੇ ਜਦੋਂ ਸੰਤਾਲੀ ਹੈ ਨਾ, ਸੰਤਾਲੀ ਤਾਂ ਜਬਰੀ ਉਜਾੜੇ ਗਏ। ਕਈ ਥਾਂ ਤੁਸੀਂ ਦੇਖੋ ਗੱਲਾਂ ਸੁਣਦੇ ਆ ਵੀ ਅਸੀਂ ਰੋਟੀ ਪਕਾਉਣ ਲੱਗੇ ਸੀ ਪੇੜਾ ਹੱਥ 'ਚ ਰਹਿ ਗਿਆ ਮਾਤਾ ਦੇ, ਤੇ ਉਦਾਂ ਹੀ ਉੱਠ ਕੇ ਉਹਨਾਂ ਨੇ ਜਦ ਦੇਖਿਆ ਹੈ ਨਾ ਵੀ ਹਮਲਾ ਹੋ ਗਿਆ ਜੀ, ਉਦਾਂ ਹੀ ਉੱਠ ਕੇ ਤੁਰ ਪਏ।
ਇੱਦਾਂ ਇੱਦਾਂ ਯਾਰ ਧਰੀਆਂ ਰਹਿ ਗਈਆਂ
ਹੁਣ ਇਹ ਜਿਹੜਾ ਉਜਾੜਾ ਤੁਸੀਂ ਦੇਖੋ, ਭਰਿਆ ਭਰਾਇਆ ਘਰ ਬਿਲਕੁਲ ਪੀੜ੍ਹੀਆਂ ਨਾਲ ਜੋੜਿਆ ਹੈ ਨਾ, ਤੇ ਖਾਲੀ ਉਦਾਂ ਹੀ ਹੱਥ ਤੁਰ ਪਏ।
ਵੀ ਉੱਠ ਕੇ ਤੁਰੀ ਪਏ ਬਸ, ਜਦੋਂ ਭੁਚਾਲ ਆਏ ਤੇ ਬਾਹਰ ਭੱਜਦੇ ਨੇ ਲੋਕੀ ਛੱਡ ਕੇ ਸਭ ਕੁਝ।
ਇਹ ਹਾਂ, ਇਹ ਜਿਹੜੀ ਹੈ ਨਾ ਇਹ ਦੁਖਾਂਤ, ਇਹ ਦੁਖਾਂਤ ਨੂੰ ਤੁਸੀਂ ਉਹ ਜਿਹੜੇ ਨਾ ਉਸ ਗੱਲ ਨਾਲ ਨਹੀਂ ਜੋੜ ਸਕਦੇ ਅਸੀਂ ਵੀ ਇਹ, ਕਿਉਂਕਿ ਨਵੀਆਂ ਧਰਤੀਆਂ ਜਾ ਕੇ ਬਸਣ ਦੀ ਮਨੁੱਖ ਦੀ ਪ੍ਰਵਿਰਤੀ ਸਦਾ ਹੀ ਰਹਿੰਦੀ ਹੈ। ਇਹ ਦੁਖਾਂਤ ਅਸਲ 'ਚ ਠੋਸਿਆ ਗਿਆ ਦੁਖਾਂਤ ਸੀ, ਜਿਹਦੇ ਵਿੱਚ ਸਾਡੇ ਰਾਜਨੀਤੀਵਾਨ ਵੀ ਹਿੱਸੇਦਾਰ ਹੈ, ਉਸ ਵੇਲੇ ਦੇ ਜਿਹੜੇ ਹੋਰ ਸੱਤਾ ਦੇ ਅੰਗਰੇਜ਼ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ। ਮੈਨੂੰ ਲੱਗਦਾ ਸਭ ਤੋਂ ਘੱਟ ਧਰਮ ਜ਼ਿੰਮੇਵਾਰ ਹੈ।
ਹੂੰ
ਧਰਮ ਨੂੰ ਹਰ ਇੱਕ ਨੇ ਵਰਤਿਆ, ਹਾਲਾਂਕਿ ਧਰਮ ਦੀ ਇਹ 'ਚ ਕੋਈ ਭੂਮਿਕਾ ਨਹੀਂ ਸੀ, ਹੈ ਨਾ।
ਹੂੰ
ਹੁਣ ਤੁਸੀਂ ਇੱਕ ਹੋਰ ਗੱਲ ਹੈ, ਜੇ ਧਰਮ ਦੀ ਭੂਮਿਕਾ ਹੁੰਦੀ, ਮੰਨ ਲਓ ਜਿਹੜੇ ਉਧਰੋਂ ਉੱਜੜ ਕੇ ਹਿੰਦੂ ਸਿੱਖ ਆਏ ਉਹਨਾਂ ਨੂੰ ਕਿੰਨਾ ਕੁ ਇੱਧਰਲੇ ਨੇ ਗਲ ਲਾਇਆ ਵੀ ਸਾਡੇ ਭਰਾ ਆਏ ਆ ਜੀ, ਪਨਾਹਗੀਰ ਕਿਹਾ ਨਾ, ਜਾਂ ਇੱਧਰੋਂ ਜਿਹੜੇ ਉੱਧਰ ਗਏ ਉੱਜੜ ਕੇ ਉੱਧਰ ਵੀ ਪਨਾਹਗੀਰ ਬਣੇ।
ਹੂੰ ਉਹ ਪਨਾਹ ਪਨਾਹਗੀਰੀ ਗਿਆ, ਉਧਰ ਪਨਾਹਗੀਰੀ ਗਿਆ।
ਇਹਦਾ ਮਤਲਬ ਧਰਮ ਤਾਂ
ਹੂੰ
ਮੈਂ ਧਰਮ ਉਹ ਹੁੰਦਿਆਂ ਵੀ ਉਹਨਾਂ ਦੀ ਕੋਈ ਬਹੁਤਾ ਨਹੀਂ ਨਾ ਬਣਿਆ।
ਨਹੀਂ, ਗੱਲ ਤੇ ਹੈਗੀ ਆ ਕਿ ਜਿਹੜਾ ਧਰਮ ਆ ਨਾ, ਧਰਮ ਦੀ ਇੱਕ ਪਰਿਭਾਸ਼ਾ ਹੀ ਆਪਾਂ ਦਿੰਦੇ ਹਾਂ, ਇਹ ਸੰਪਰਦਾਵਾਂ ਹੈਗੀਆਂ। ਜਿਹੜਾ ਧਰਮ ਦੀ ਇੱਕ ਧਰਮ ਦੀ ਗੱਲ ਹੋਈ ਸੀ ਵੀ ਜਦੋਂ ਧਰਮ ਜੋ ਸਿਖਾਉਂਦਾ ਹੈਗਾ ਸਰਬੱਤ ਦੇ ਭਲੇ ਦੀ ਗੱਲ ਕਰਦਾ, ਧਰਮ ਹੀ ਸਾਨੂੰ ਸਿਖਾਉਂਦਾ ਹੈਗਾ ਕਿ ਵਿਸ਼ਵ ਕਲਿਆਣ ਦੀ ਗੱਲ ਕਰਦਾ ਦੂਜੇ ਪਾਸੇ।
ਬਿਲਕੁਲ ਬਿਲਕੁਲ ਹੂੰ ਬਿਲਕੁਲ ਬਿਲਕੁਲ
ਲੇਕਿਨ ਜਦੋਂ ਇਹ ਰਾਜਨੀਤਿਕ ਪਰਿਪੇਖ ਆ ਜਾਂਦਾ, ਜਦੋਂ ਧਰਮ ਦੀ ਹਿੱਕ ਦੇ ਉੱਪਰ ਰਾਜਨੀਤੀਵਾਨ ਬਹਿ ਗਿਆ ਤੇ ਧਰਮ ਭ੍ਰਿਸ਼ਟ ਹੋ ਗਿਆ।
ਹਾਂ ਬਸ ਬਸ ਉਹ ਜਦੋਂ ਕੁਰਸੀ ਉਹਨੂੰ ਕੁਰਸੀ ਉਹਨੇ ਦੇਖਿਆ ਵੀ ਕੁਰਸੀ ਇੱਕਦਮ ਬਣ ਸਕਦੀ ਹੈ ਨਾ,
ਹਾਂ, ਉਹ ਜਿਹੜਾ ਸੱਤਾ ਸੀਗੀ, ਸੱਤਾ ਹਾਸਲ ਕਰਨ ਲਈ ਉਹਨੇ ਧਰਮ ਦੀ ਵਰਤੋਂ ਕੀਤੀ ਹੈ ਤੇ ਕਰ ਰਿਹਾ, ਅੱਜ ਵੀ ਕਰ ਰਿਹਾ, ਹਨਾ।
ਧਰਮ ਨੂੰ ਉਹ ਤਾਂ ਉਹ ਤਾਂ ਬਹੁਤ ਹੈ ਹੀ ਹੈ, ਪਰ ਜਿਉਂ ਹੀ ਉਹ ਸੱਤਾ ਮਿਲੀ ਉਹਨਾਂ ਧਰਮ ਭੁੱਲ ਗਿਆ।
ਹਾਂ, ਤੇ ਉਹ ਜਿਹੜੇ ਲੋਕਾਂ ਨੂੰ ਪਾਠ ਪੜ੍ਹਾਇਆ ਗਿਆ ਫਿਰਕਾ ਪ੍ਰਸਤੀ ਦਾ, ਜਾਂ ਜਿਹੜੇ ਜਿਨ੍ਹਾਂ ਨੇ ਮਤਲਬ ਆਪਣੇ ਭੇਖੀ ਉੱਦਾਂ ਦੇ ਹੋ ਗਏ ਹੈਗੇ ਆ, ਅੱਜ ਡਰਦੇ ਹਾਂ ਅਸੀਂ ਇਸ ਗੱਲ ਤੋਂ ਕਿ ਆਉਣ ਵਾਲਾ ਜਿਹੜਾ ਸਮਾਂ ਹੈਗਾ ਉਹ ਇਸੇ ਕਰਕੇ ਖਤਰਨਾਕ ਹੈਗਾ ਕਿ ਅਸੀਂ ਉਹ ਉਸੇ ਭੇਖਾਂ 'ਚ ਵੰਡ ਰਹੇ ਹਾਂ ਲੋਕਾਂ ਨੂੰ। ਜਿਹੜਾ ਰੋਟੀ ਕੱਪੜਾ ਮਕਾਨ ਦੀ ਗੱਲ ਨਹੀਂ ਹੋ ਰਹੀ, ਲੋਕਾਂ ਦੇ ਰੁਜ਼ਗਾਰ ਦੀ ਗੱਲ ਨਹੀਂ ਹੋ ਰਹੀ, ਲੋਕਾਂ ਦੀ ਐਜੂਕੇਸ਼ਨ ਦੀ ਗੱਲ ਨਹੀਂ ਹੋ ਰਹੀ, ਉਹ ਸਿਰਫ ਇਸ ਕਰਕੇ ਹੋ ਰਹੀ ਆ, ਇਲੈਕਸ਼ਨਸ ਹੁੰਦੀਆਂ, ਡੈਮੋਕ੍ਰੇਸੀ 'ਚ ਡੈਮੋਕ੍ਰੇਸੀ ਰੱਖੀ ਨਹੀਂ, ਉਹ ਵਰਗਾਂ ਗਾਤਾਂ ਗੋਤਾਂ ਜਾਤਾਂ 'ਚ ਰਹਿ ਗਈ ਹੈਗੀ, ਹੈ ਨਾ।
ਕੁਛ ਕੁਛ ਨਹੀਂ, ਬਿਲਕੁਲ ਬਿਲਕੁਲ। ਦੇਖੋ ਦੇਖੋ ਜੀ, ਇਹ ਪੰਜਾਹ ਸੌ ਬੰਦਾ ਹਰ ਏਰੀਏ 'ਚ ਹੀ ਹੁੰਦਾ ਜਿਹਦੇ ਇੰਟਰਸਟ ਇਸ ਗੱਲ 'ਚ ਹੈ, ਲੋਕਾਂ ਦੀ ਇਨਵੋਲਵਮੈਂਟ ਨਹੀਂ ਹੁੰਦੀ ਇਹ 'ਚ।
ਹਾਂ ਹਾਂ ਹੂੰ ਨਹੀਂ, ਉਹ ਇੱਕ ਲਿਬੜੀ ਜਿਹੜੀ ਮੱਝ ਬਾਕੀਆਂ ਲਿਬੜੀ।
ਬਸ ਬਸ ਉਹੀ ਹੈ ਨਾ, ਉਹ ਜਿਹੜੀ ਲਿਬੜੀ ਮੱਝ ਹੈ, ਉਹ ਜਿਹੜੇ ਆਪਣੇ ਕੁਕਰਮ ਨੇ ਉਹ ਧਰਮ ਦੇ ਖਾਤੇ 'ਚ ਪਾ ਕੇ ਵੀ ਲੋਕ ਚਾਹੁੰਦੇ ਸੀ।
ਹਾਂ
ਲੋਕ ਕਿੱਥੇ ਚਾਹੁੰਦੇ ਸੀ?
ਹਾਂ,
ਜੇ ਲੋਕ ਚਾਹੁੰਦੇ ਹੁੰਦੇ ਤਾਂ ਇਹ ਮਿਲਣਾ ਕਿ ਚਾਹੁੰਦੇ ਇੱਕ ਦੂਜੇ ਨੂੰ, ਅੱਜ ਵੀ ਆ।
ਮੈਂ ਦੇਖਦਾ ਨਾ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਜਿਹੜਾ ਇੱਕ ਖੁਸ਼ੀ ਮਿਲਣੀ ਸੀ ਦੋਨਾਂ ਪਾਕਿਸਤਾਨ ਹਿੰਦੂ ਅੱਜ ਕਹਿੰਦੇ ਆਪਾਂ, ਦੋਵਾਂ ਦੇਸ਼ਾਂ ਦੇ ਜਿਹੜੇ ਲੋਕ ਸੀ ਆਜ਼ਾਦੀ ਲਈ ਲੜੇ, ਦੋਵਾਂ ਨੇ ਆਜ਼ਾਦੀ ਲੜਾਈ ਕੀਤੀ ਔਰ ਦੋਨਾਂ ਦੇਸ਼ਾਂ ਦੇ ਇੱਕੋ ਦੇਸ਼ ਦੇ ਸ਼ਹੀਦ ਹੋਏ।
ਹੂੰ ਬਿਲਕੁਲ,
ਤੇ ਜਦੋਂ ਅਸੀਂ ਵੰਡ ਕਰ ਲਈ ਆ, ਫਿਰ ਲੜਾਈਆਂ ਸ਼ੁਰੂ ਕੀਤੀਆਂ ਆਪਸ ਵਿੱਚ, ਉਹਨਾਂ ਸ਼ਹੀਦ ਵੱਖਰੇ, ਸਾਡੇ ਸ਼ਹੀਦ ਵੱਖਰੇ ਹੋ ਗਏ, ਹਨਾ।
ਇਹੀ ਸਾਰਾ ਕੁਝ ਵੰਡਤਾ ਜੀ, ਅਸੀਂ ਸ਼ਹੀਦ ਵੀ ਵੰਡਦੇ। ਤੁਸੀਂ ਇੱਕ ਹੋਰ ਦੇਖੋ ਕਿ ਨਾ ਸਾਡੇ ਕੋਲ ਕੁਝ ਕੁਝ ਕਿੱਤੇ ਮੁਸਲਮਾਨਾਂ ਦੇ ਬੜੇ ਕਾਰੀਗਰ ਸੀਗੇ, ਲੋਹੇ ਦੇ ਭਾਂਡੇ ਬਰਤਨ ਬਣਾਉਣ ਦੇ, ਹੈ ਨਾ, ਸੰਦੂਕ ਬਣਾਉਣ ਲੱਕੜੀ ਦੇ, ਬਹੁਤ ਕਮਾਲ ਦੇ ਸੀ।
ਹੂੰ ਹੂੰ ਕਮਾਲ ਕਮਾਲ ਸੀ। ਹੂੰ
ਉਹ ਕਿੱਧਰ ਚਲ ਗਏ? ਪਾਕਿਸਤਾਨ। ਸਾਡੇ ਕੋਲ ਮਰਾਸੀਆਂ ਦੀ ਪਰੰਪਰਾ ਸੀ, ਕਿੰਨੀ ਸ਼ਾਨਦਾਰ ਪਰੰਪਰਾ ਸੀ, ਉਹ ਉੱਧਰ ਚਲ ਗਏ।
ਹਾਂ
ਅਸੀਂ ਪੰਜਾਬ ਨੂੰ ਇੱਕ ਆਰੇ ਰਾਹ ਤੋਰਤਾ, ਉਧਰ ਜਾ ਕੇ ਉਹ ਸਰਵਾਈਵ ਵੀ ਨਹੀਂ ਕਰ ਸਕੇ,
ਨਹੀਂ ਕਰ ਸਕੇ।
ਕਿਉਂਕਿ ਜਿਹੜੇ ਉਧਰ ਜਾ ਕੇ ਚਾਹੇ ਜਗੀਰਦਾਰ ਉੱਜੜ ਕੇ ਗਏ, ਜਿਹੜੇ ਮਰਜ਼ੀ, ਉਹਨਾਂ ਨੂੰ ਤਾਂ ਆਪਣੇ ਫਿਕਰ ਪਿਆ ਸੀ, ਉਹਨਾਂ ਨੂੰ ਕਿੱਥੋਂ ਪਾਲ ਸਕਦੇ?
ਹੂੰ
ਉਧਰ ਜਾ ਕੇ ਉਹ ਉੱਜੜ ਗਏ, ਜਿਹੜੇ ਉਧਰੋਂ ਆ ਕੇ ਉੱਜੜ ਕੇ ਆਏ ਆ ਉਹ ਇੱਧਰ ਆ ਕੇ ਉੱਜੜ ਗਏ। ਪੰਜਾਬ ਦੀ ਮੈਨੂੰ ਲੱਗਦਾ ਜਿੰਨੀ ਤਬਾਹੀ, ਆਰਥਿਕ ਤਬਾਹੀ ਤਾਂ ਹੋਈ ਹੋਈ ਹੈ, ਜਿੰਨੀ ਸੱਭਿਆਚਾਰਕ, ਮਾਨਸਿਕ ਤੇ ਬੰਦੇ ਦੇ ਅੰਦਰ ਜਿਹੜੀ ਬੰਦਿਆਈ ਦੀ ਤਬਾਹੀ ਕੀਤੀ ਹੈ ਨਾ ਇਸ ਵੰਡ ਨੇ, ਮੈਨੂੰ ਲੱਗਦਾ ਇਹਦੇ ਬਾਰੇ ਸਟੱਡੀ ਹਾਲੇ ਕੀਤੀ ਨਹੀਂ।
ਹੂੰ
ਜਾਂ ਇਹ ਵੀ ਹੋ ਸਕਦਾ ਪੋਲੀਟੀਸ਼ੀਅਨ ਇਹਨੂੰ ਹੋਣ ਵੀ ਨਹੀਂ ਦੇਣਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਲੱਗਦਾ ਜੇ ਇਹ ਸਾਰੀ ਸਟੱਡੀ ਆਈ ਤੇ ਕਿਤੇ ਨਾ ਕਿਤੇ ਦੋਸ਼ੀ ਤਾਂ ਉਂਗਲ ਤਾਂ ਉਧਰ ਜਾਊਗੀ ਨਾ, ਕੌਣ ਜ਼ਿੰਮੇਵਾਰ ਹੈ, ਹੈ ਨਾ?
ਹੂੰ ਹਾਂ,
ਜ਼ਿੰਮੇਵਾਰ ਤਾਂ ਫਿਰ ਉਹ ਬਣਦੇ, ਕੋਈ ਵੀ ਬੰਦਾ ਉਸ ਰਾਹ ਵਾਲੇ ਪਾਸੇ ਨਹੀਂ ਜਾਣ ਜਾਊਗਾ। ਇਹ ਹੈ ਸਮੱਸਿਆ।
ਮਤਲਬ ਇਹ ਭਾਰੂ ਕੌਣ ਹੋਇਆ ਸਾਡੇ ਤੇ? ਜਿਹੜੇ ਜਿਹੜੇ ਅਸੀਂ ਮਾਨਵੀ ਸਰੋਕਾਰਾਂ ਦੀ ਗੱਲ ਕਰਦੇ ਹਾਂ, ਇਨਸਾਨੀਅਤ ਦੀ ਗੱਲ ਕਰਦੇ ਹਾਂ, ਸਾਰਾ ਕੁਝ ਹੀ ਸਾਡੀ ਕਿਤਾਬਾਂ ਵਿੱਚ ਹੈਗਾ, ਤੇ ਭਾਰੂ ਸਾਡੇ ਤੇ ਉਹ ਕਲੱਛਣੇ ਲੋਕ ਹੈਗੇ।
ਦੇਖੋ ਜੀ, ਇਹ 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 ਤਾਂ ਪੋਲਿਟਿਕਸ ਡਿਸਾਈਡਿੰਗ ਫੈਕਟਰ ਹੁੰਦਾ ਜੀ। ਤੁਸੀਂ ਦੇਖੋ, ਲੋਕ ਤਾਂ ਹੁਣ ਵੀ ਮਿਲਣਾ ਚਾਹੁੰਦੇ ਨੇ ਪਾਕਿਸਤਾਨ ਤੇ ਇੱਧਰ ਜਾਣਾ ਚਾਹੁੰਦੇ ਨੇ, ਮੋਮਬੱਤੀਆਂ ਜਗਦੀਆਂ ਨੇ, ਹੈ ਨਾ?
ਹਾਂ ਹਾਂ ਹਾਂ
ਇਸੇ ਲਈ ਜਗਦੇ ਨੇ ਵੀ ਸਾਹੀ ਇੱਕ ਦੂਜੇ ਦੇ ਮਿਲੀਏ। ਲੋਕੀ YouTube ਚੈਨਲਾਂ ਦੇ ਜਿਹੜੇ ਮੁਲਾਕਾਤੀਆਂ ਨੇ ਰੋਂਦੇ ਨੇ ਆਪਣੇ ਪਿੰਡ ਦੇਖਣ ਲਈ, ਹੈ ਨਾ? ਪਰ ਡਿਸਾਈਡਿੰਗ ਫੈਕਟਰ ਕੌਣ ਹੈ?
ਹਾਂ,
ਇੱਕ ਨਿੱਕੀ ਜਿਹੀ ਇੰਸੀਡੈਂਟ, ਕੋਈ ਕਿਤੇ ਚਿੰਗਾੜੀ ਲੱਗਦੀ ਹੈ, ਮਾਹੌਲ ਜੰਗ 'ਚ ਬਦਲ ਜਾਂਦਾ।
ਬਿਲਕੁਲ।
ਜੰਗੀ ਮਾਹੌਲ ਤੇ ਬਸ ਕੀ ਹੁੰਦਾ, ਲੋਕ ਤੁਹਾਡੀਆਂ ਇੱਛਾਵਾਂ ਜਿਹੜੀਆਂ ਧਰੇ ਧਰਾਈ ਰਹਿ ਜਾਂਦੀਆਂ।
ਹੁਣ ਪ੍ਰਵਾਸ ਜਿਹੜਾ ਤੁਹਾਡਾ ਨਾ ਆਪਣੇ ਮਰਜ਼ੀ ਦਾ ਪ੍ਰਵਾਸ ਆ, ਉਹ ਰੁਜ਼ਗਾਰ ਦਾ ਪ੍ਰਵਾਸ ਆ, ਹਨਾ?
ਉਹ ਉਹ ਡਿਫਰੈਂਟ ਹੈ, ਉਹ
ਅੱਛਾ, ਸਾਡੇ ਰੁਜ਼ਗਾਰ ਲਈ ਇੱਥੇ ਆਏ ਆ ਬਹੁਤ ਸਾਰੇ ਬੰਦੇ, ਆਪਣੇ ਭਾਰਤ ਦੇ ਵਿੱਚ ਆ ਗਏ, ਦੂਜੇ ਸਟੇਟਾਂ ਤੋਂ ਆਉਂਦੇ ਆ, ਰੁਜ਼ਗਾਰ ਵਾਸਤੇ ਆਏ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ ਕਿਸੇ ਦਾ ਇੱਕ ਦਾ ਗੁਨਾਹ ਕਿਸੇ ਨੇ ਹੋ ਗਿਆ, ਗਲਤੀ ਹੋ ਗਈ ਆ, ਤੇ ਅਸੀਂ ਸਾਰਿਆਂ ਨੂੰ ਦੋਸ਼ੀ ਬਣਾਤਾ ਔਰ ਇਹ ਕਹਿੰਦੇ ਬਾਹਰ ਕੱਢੋ ਜੀ, ਜੇ ਕਰੋ। ਸਾਡੇ ਤੇ ਉਹ ਸੰਤਾਲੀ ਵਾਲਾ ਮੈਨੂੰ ਲੱਗਦਾ ਹਜੇ ਮਤਲਬ ਉਹ ਭਾਰੂ ਨਹੀਂ ਹਜੇ ਮਾਨਸਿਕ 'ਚ ਬੈਠਾ ਆ ਵੀ ਇਹਨਾਂ ਨੂੰ ਕੱਢ ਦਿਓ ਜੀ, ਸਾਰਿਆਂ ਨੂੰ ਕੱਢ ਦਿਓ, ਉਹਨੂੰ ਰੱਖ ਲਓ ਜੀ। ਇੱਕ ਇੱਦਾਂ।
ਅਸਲ ਮੋਮੈਂਟਮ ਜਿੱਦਾਂ ਨਾ ਭਾਵਕ ਜਿਹੀਆਂ ਗੱਲਾਂ, ਹਨਾ, ਜਿਨ੍ਹਾਂ ਦਾ ਕੋਈ ਠੋਸ ਆਧਾਰ ਨਾ ਹੋਵੇ, ਇਹ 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 ਇੱਥੇ ਨਹੀਂ ਵਾਪਰ ਰਹੀਆਂ, ਇਹ ਬਾਹਰ ਵੀ ਵਾਪਰ ਰਹੀਆਂ ਨੇ।
ਹਾਂ ਹੂੰ
ਮਤਲਬ ਬਾਹਰ ਵੀ ਜੇ ਕੋਈ ਦੇਖਿਆ ਕਿ ਮਤਲਬ ਸਿੱਖ ਸਰੂਪ ਵਾਲੇ ਤੋਂ ਗਲਤੀ ਹੋ ਗਈ, ਸਾਰੇ ਗਲਤੀ ਗਲਤੀ ਬਣਾ ਦਿੰਦੇ।
ਹਾਂ,
ਇਹ ਜਿਹੜਾ ਨਾ, ਇਹ ਮੈਨੂੰ ਲੱਗਦਾ ਇਹਦੇ ਪਿੱਛੇ ਸਰਕਾਰਾਂ ਦੀ ਕਿਤੇ ਨਾ ਕਿਤੇ ਹੱਥ ਹੁੰਦਾ ਹੈ ਨਾ।
ਨਹੀਂ ਉਹ ਪੱਕਾ ਰੱਖਦੀਆਂ। ਮੈਂ ਜਿੰਨਾ ਵੀ ਕਿਸੇ ਕਿਸੇ ਇਦਾਂ ਨਹੀਂ ਹੋਊਗਾ ਕਿ ਜਿਹੜਾ ਹਰ ਜਿਹੜਾ ਬੰਦਾ ਹੈਗਾ ਉਹ ਧਰਤੀ ਗ੍ਰਹਿ ਦਾ ਨਾਗਰਿਕ ਬਣੇ, ਇਸ ਧਰਤੀ ਪੂਰੀ ਗ੍ਰਹਿ ਸ੍ਰਿਸ਼ਟੀ ਗ੍ਰਹਿ ਦਾ ਹੋਵੇ, ਉਹਦੇ ਵਿੱਚ ਆਹ ਜਿਹੜੀਆਂ ਹੱਦਾਂ ਬੰਦੀਆਂ ਦੂਰ ਦੂਰ ਹੋ ਜਾਵੇ, ਉਹ ਧਰਮਾਂ ਦਾ ਕਿਸੇ ਉਹਦੇ ਲੇਬਲ ਲੱਗਿਆ ਨਾ ਹੀ ਹੋਵੇ, ਨਾ ਹਿੰਦੂ ਹੋਵੇ, ਨਾ ਸਿੱਖ ਹੋਵੇ, ਨਾ ਮੁਸਲਮਾਨ ਹੋਵੇ, ਹੈਂ
ਨਹੀਂ ਦੇਖੋ, ਅਸੀਂ ਤਾਂ ਇਹ ਚਾਹੁੰਦੇ ਹਾਂ, ਇਹ ਹਰ ਸੰਵੇਦਨਸ਼ੀਲ ਬੰਦਾ ਤਾਂ ਇਹੋ ਹੀ ਚਾਹੀਦਾ ਉਹਦੀ ਉਹ
ਇਹ ਚਾਹੁੰਦਾ ਨਾ। ਤੇ ਫਿਰ ਜਦੋਂ ਇੱਦਾਂ ਹੋ ਗਿਆ, ਫਿਰ ਅਸੀਂ ਕਿਸੇ ਵੀ ਕਿਸੇ ਨੂੰ ਦੇਸ਼ ਭਗਤ ਨਹੀਂ ਕਵਾਂਗੇ। ਦੇਸ਼ ਭਗਤ ਕਿਸੇ ਨੂੰ ਕਹਿਣਾ ਵੀ ਸੰਕੀਰਣਤਾ ਵਾ,
ਹਾਂ, ਇਹ ਇਹ ਜਦੋਂ ਵਾਈਡਰ ਅਰਥ ਤਾਂ ਹੋਰ ਤਰ੍ਹਾਂ ਸੋਚਣਾ ਪਊਗਾ ਨਾ ਵੀ ਦੇਸ਼ ਤੋਂ ਸਾਰੀ ਮਨੁੱਖਤਾ ਹੋਊਗੀ, ਜੇ ਦੇਸ਼ ਭਗਤ ਦੇਸ਼ ਹੋਊਗਾ ਤੇ ਫਿਰ ਵੰਡੀ ਇੱਕ ਆਉਂਦੀ ਹੈ।
ਹਨਾ? ਹਾਂ ਹਾਂ ਹਾਂ, ਫਿਰ ਵੱਡੀ ਹੋ
ਇਹ ਤੋਂ ਉੱਪਰ ਕੀ ਹੈ? ਮਤਲਬ ਪੂਰੀ ਮਨੁੱਖਤਾ ਜਿਹੜੀ ਹੈ, ਅਸੀਂ ਜੇ ਮਨੁੱਖ ਵਜੋਂ ਮੈਨੂੰ ਲੱਗਦਾ ਵੀ ਜਿਹੜਾ ਸਟੇਟ ਹੋਣ ਚਾਹੀਏ, ਛੋਟੇ ਛੋਟੇ ਰਾਜ ਹੋਰ ਵੰਡੇ ਜਾ ਰਹੇ ਨੇ, ਇਹ ਵੀ ਕਿਤੇ ਨਾ ਕਿਤੇ ਉਸ ਵੰਡੀਆਂ ਪਾਉਣ ਵਾਲੇ ਕਦਮ ਹੀ ਨੇ ਨਾ। ਤੇ ਇਹ
ਇਹ ਸਿਆਸਤ ਦੀ ਭੱਠੀਆਂ ਦਾ ਬਾਲਣ ਜੋ ਲੋਕ ਬਣਾਏ ਜਾਂਦੇ ਆ, ਤੇ ਉਹਨਾਂ ਨੂੰ ਫਿਰ ਸ਼ਹੀਦ ਦਾ ਰੁਤਬਾ ਦੇ ਕੇ ਵਡਿਆਉਂਦੇ ਹੈਗੇ ਆ, ਹਨਾ ਜੀ।
ਬਿਲਕੁਲ ਬਿਲਕੁਲ ਉਹਨਾਂ ਵਰਤੇ।
ਹੈ ਸਿਆਸਤ ਦੀਆਂ ਭੱਠੀਆਂ ਹੀ ਆ, ਉਹਦੇ ਵਿੱਚ ਲੋਕਾਂ ਨੂੰ ਮਰਵਾ ਕੇ ਉਹਨਾਂ ਨੂੰ ਸ਼ਹੀਦੀ ਦਾ ਰੁਤਬਾ ਦੇ ਕੇ ਉਹਨਾਂ ਨੂੰ ਵਡਿਆਉਂਦੇ ਹੈਗੇ ਆ ਤੇ ਭੀੜ ਹੋਰ ਇਕੱਠੀ ਕਰਦੇ ਆ।
ਸਮੱਸਿਆ ਇਹ ਹੈ ਕਿ ਭੀੜ ਕਿਵੇਂ ਇਕੱਠੀ ਕੀਤੀ ਜਾ ਸਕਦੀ।
ਹਾਂ ਹਾਂ
ਜਿਹੜੇ ਨਾ ਲੋਕ ਆਮ ਲੋਕ ਹੈ, ਉਹ ਆਪਣੇ ਰੁਜ਼ਗਾਰ 'ਚ ਰੁੱਝੇ ਹੁੰਦੇ ਆ, ਤੇ ਉਹ ਰੁਜ਼ਗਾਰ 'ਚੋਂ ਜਦੋਂ ਵੀ ਉਹਨਾਂ ਨੂੰ ਕਿਤੇ ਵਿਹਲ ਮਿਲਦੀ ਹੈ ਨਾ, ਜਾਂ ਉਹਨਾਂ ਨੂੰ ਉਹਨਾਂ ਨੂੰ ਕੋਈ ਨਾ ਕੋਈ ਨਾਅਰੇ ਦੇ ਲਈ ਇਕੱਠੇ ਕਰ ਲਿਆ ਜਾਂਦਾ, ਤੇ ਉਹ ਭੀੜ ਫਿਰ ਇਹ ਨਹੀਂ ਸੋਚਦੀ ਕਿ ਆਹ ਠੀਕ ਹੈ, ਆਹ ਗਲਤ ਹੈ, ਉਹ ਉਸ ਰਾਹ ਤੇ ਤੁਰ ਪੈਂਦੇ ਜਿਸ ਰਾਹ ਤੇ ਉਹਨਾਂ ਨੂੰ ਨਾਅਰਾ।
ਹਾਂ
ਇਹ ਇਹ ਜੇ ਭੀੜ ਦੀ ਮਾਨਸਿਕਤਾ ਨੂੰ ਦੇਖਣਾ ਤੇ ਉਹਦਾ ਸ਼ੇਕਸਪੀਅਰ ਨਾਟਕ ਬਹੁਤ ਕਮਾਲ ਦੇ ਨਾਟਕ ਨੇ।
ਹੂੰ
ਕਿੱਦਾਂ ਪੋਲੀਟੀਸ਼ੀਅਨ ਜਿਹੜੇ ਕਿੱਦਾਂ ਲੋਕਾਂ ਨੂੰ ਆਪਣੇ ਹਿੱਤਾਂ ਲਈ ਵਰਤਦੇ ਨੇ, ਜਦੋਂ ਉਹ ਵਰਤੇ ਜਾਂਦੇ ਨੇ ਤੇ ਫਿਰ ਉਹ ਭੁੱਲ ਜਾਂਦੇ ਨੇ, ਫਿਰ ਫਿਰ ਉਹਨੇ ਸਿਰਫ ਆਪਣੀ ਸੱਤਾ ਹੀ ਆਪਣੀ ਕੁਰਸੀ ਦਿਸਦੀ ਹੈ।
ਬਿਲਕੁਲ ਠੀਕ। ਇਹ ਵੰਡ ਤੋਂ ਬਾਅਦ ਟੋਬਾ ਟੇਕ ਸਿੰਘ ਦੀ ਜਦੋਂ ਆਪਾਂ ਕਹਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਹਨਾ, ਤੇ ਉਹ ਜਦੋਂ ਕਹਿੰਦਾ ਵੀ ਉਹ ਪਾਗਲ ਜਿਹੜਾ ਹੈਗਾ ਮੈਂ ਜਾਵਾਂ ਕਿੱਥੇ, ਹਨਾ।
ਹਾਂ ਬਿਲਕੁਲ ਬਿਲਕੁਲ। ਜਦ ਸੰਵੇਦਨਸ਼ੀਲ ਬੰਦੇ ਲਈ ਤਾਂ ਇਹ ਦੁਨੀਆ ਰਹਿਣੀ ਥੋੜ੍ਹੀ ਔਖੀ ਹੁੰਦੀ ਜਾ ਰਹੀ ਹੈ।
ਹਾਂ
ਕਿਉਂ ਔਖੀ ਜਾ ਰਹੀ ਹੈ? ਕਿਉਂਕਿ ਦੇਖੋ ਇੱਕ ਇੱਕ ਹੋਰ ਵੀ ਗੱਲ ਇਹਨੂੰ ਦੇਖਣ ਦੀ, ਇਹ ਧਰਮਾਂ ਤੇ ਇਹ ਤੋਂ ਬਿਨਾਂ ਇੱਕ ਹੋਰ ਵੀ ਦੇਖਣ ਦੀ ਗੱਲ ਹੈ ਵੀ ਹੁਣ ਜਿਹੜਾ ਡਿਵੈਲਪਮੈਂਟ ਦਾ ਮਾਡਲ ਹੈ ਇਹ ਕਿੱਧਰ ਨੂੰ ਜਾ ਰਿਹਾ।
ਹੂੰ
ਬੇਸਿਕਲੀ ਤੇ ਇਹ ਨਾ ਵੀ ਰੋਜ਼ ਖਪਤ ਵਧਾਈ ਜਾ ਰਹੀ ਹੈ, ਹਰ ਬੰਦੇ 'ਚ ਮਨ 'ਚ ਇਹ ਪਾਇਆ ਜਾ ਰਿਹਾ ਵੀ ਯੂਜ਼ ਐਂਡ ਥਰੋ।
ਹੂੰ
ਜੇ ਤੂੰ ਤੇਰੇ ਕੋਲ ਅੱਜ ਨਵੀਂ ਗੱਡੀ ਹੈ, ਜੇ ਅਗਲੇ ਸਾਲ ਨਵੀਂ ਨਹੀਂ ਲਈ ਤੇ ਤੂੰ ਪੁਰਾਣੇ ਸੋਚ ਦਾ ਬੰਦਾ, ਤੂੰ ਆਧੁਨਿਕ ਨਹੀਂ ਹੈ।
ਬਿਲਕੁਲ ਬਿਲਕੁਲ
ਜੇ ਤੂੰ ਲੇਟੈਸਟ ਮਾਡਲ ਦੀ ਜੀਨ ਜਾਂ ਕੱਪੜੇ ਨਹੀਂ ਪਾਏ ਤੇ ਤੂੰ ਤਾਂ ਪਛੜਿਆ ਹੋਇਆ।
ਬ੍ਰਾਂਡਡ ਨਿਗਾ ਤੂੰ।
ਇਹ ਨਾ ਇਹ ਪਾਇਆ ਕਿਉਂ ਜਾ ਰਿਹਾ, ਇਹਦੇ ਹਿੱਤ ਕਿਉਂ ਹੈ? ਹਿੱਤ ਹਿੱਤ ਕਿਸ ਮਤਲਬ ਜਿਹੜੇ ਮਲਟੀਨੈਸ਼ਨਲ ਹੈ ਉਹਨਾਂ ਦੇ ਹਿੱਤ ਹੈ। ਉਹ ਹੁਣ ਉਹਨਾਂ ਉਹ ਵੀ ਦੇਖਦੇ ਨੇ ਵੀ ਜਿੱਥੇ ਇਸ ਹਿੱਤ ਦੇ ਖਿਲਾਫ ਕੋਈ ਬੰਦਾ ਖੜਾ ਲਿਖਦਾ, ਸੰਵੇਦਨਸ਼ੀਲ ਬੰਦਾ ਤਾਂ ਸੋਚੂਗਾ ਯਾਰ ਕੱਪੜੇ ਸਰੀਰ ਢੱਕਣਾ, ਬ੍ਰਾਂਡਡ ਵੱਲ ਕਿਉਂ ਭੱਜਿਆ ਜਾਏ, ਕਿਉਂਕਿ ਬ੍ਰਾਂਡਡ ਮੁਨਾਫਾ ਤੇ ਮਾਰਕੀਟ ਨੂੰ ਹੈ ਨਾ।
ਹੂੰ ਹੂੰ
ਉਹ ਜੇ ਥੋੜ੍ਹਾ ਜਿਹਾ ਖੜਦਾ ਤੇ ਉਹ ਇਹੋ ਇਸ ਸੰਵੇਦਨਸ਼ੀਲ ਬੰਦੇ ਨੂੰ ਹੋਰ ਪਾਸੇ ਧੱਕਿਆ ਜਾਂਦਾ ਵੀ ਇਹ ਬੰਦੇ ਤਾਂ ਲੋੜ ਹੀ ਸਮਾਜ 'ਚ।
ਹੂੰ
ਅਸਲ 'ਚ ਇਹਦੇ ਪਿੱਛੇ ਕਿਤੇ ਨਾ ਕਿਤੇ ਮਲਟੀਨੈਸ਼ਨਲ ਹਿੱਤ ਨੇ, ਹੈ ਨਾ।
ਹੂੰ
ਤੁਸੀਂ ਹੁਣ ਦੇਖੋ ਵੀ ਅਸੀਂ ਪੰਜਾਬ 'ਚ, ਉਹੀ ਪੰਜਾਬ ਹੈ, ਅਸੀਂ ਪੰਜਾਬ ਦੇ ਬਦਲ ਨਹੀਂ ਦੇਖਿਆ। ਪੰਜ ਚਾਰ ਏਕੜ ਵਾਲਾ ਕਿਸਾਨ ਸੀ ਜਿਹੜਾ ਆਪਣੇ ਘਰ 'ਚ ਸੈਟਿਸਫਾਈ ਹੁੰਦਾ, ਆਪਣੇ ਖੇਤ ਸੀ, ਉਹਦੇ ਕੋਲ ਹਲ ਸੀ, ਮਤਲਬ ਸੈਟਿਸਫੈਕਸ਼ਨ ਨਾਲ ਰੋਟੀ ਖਾਂਦਾ ਸੀ। ਹੁਣ ਕੀ ਹੈ, ਉਹਦੇ ਕੋਲ ਉਹ ਆਪਣਾ ਖੇਤ ਉਹਦੇ ਕੋਲ ਆਪਣਾ ਹੁੰਦਾ ਵੀ ਉਹ ਜ਼ਮੀਨ ਕੁਛ ਨਹੀਂ ਕਰ ਸਕਦਾ। ਟਰੈਕਟਰ ਕਿਰਾਏ ਦੇ ਟਰੈਕਟਰ ਨੇ ਆ ਕੇ ਵਾਹੁਣੀ ਹੈ, ਕਿਰਾਏ ਦੀ ਕੰਬਾਈਨ ਨੇ ਆ ਕੇ ਕੱਟਣੀ ਹੈ ਫਸਲ। ਤੇ ਉਹ ਕੀ ਦੇਖ, ਉਹ ਤਾਂ ਦੇਖੂਗਾ ਵੀ ਹੁਣ ਯਾਰ ਕੀ ਕੰਬਾਈਨ ਨੂੰ ਉਡੀਕੂਗਾ ਨਾ। ਜੇ ਆਸੇ-ਪਾਸੇ ਆਲੂ ਲੱਗੇ ਤੁਸੀਂ ਝੋਨਾ ਨਹੀਂ ਆਪਣੇ ਖੇਤ ਚ ਲਾ ਸਕਦੇ, ਕਿਉਂਕਿ ਤੁਹਾਡੇ ਲਈ ਕਿਹੜੀ ਕੰਬਾਈਨ ਆਊਗੀ ਇੱਕ ਤੁਹਾਡੇ ਚਾਰ ਕਿੱਲੇ ਖਾਤਰ ਵੱਢਣ ਲਈ।
ਹੂੰ
ਮਤਲਬ ਬੰਦੇ ਦੀ ਜ਼ਮੀਨ ਹੁੰਦਿਆਂ ਹੋਇਆਂ ਵੀ ਉਹ ਜਿਹੜਾ ਹੈ ਉਹ ਮਾਲਕ ਉਹੀ ਹੈ, ਪਰ ਉਹ ਜ਼ਮੀਨ ਤੇ ਉਹਦੀ ਮਾਲਕੀ ਨਹੀਂ ਹੈ, ਮਰਜ਼ੀ ਨਹੀਂ ਹੈ।
ਹੂੰ
ਹੁਣ ਇਹ ਜਿਹੜੇ ਇਸ਼ੂ ਨੇ ਨਾ, ਜਿੰਨਾ ਚਿਰ ਇਹ ਇਸ਼ੂ ਨੂੰ ਐਡਰੈਸ ਨਹੀਂ ਕਰਾਂਗੇ ਅਸੀਂ ਪੰਜਾਬ 'ਚ, ਤੇ ਅਸੀਂ ਪੰਜਾਬੀ ਬੰਦੇ ਦੀ ਨਾ ਮਾਨਸਿਕਤਾ ਸਮਝ ਸਕਾਂਗੇ ਤੇ ਨਾ ਹੀ ਪੰਜਾਬ ਪੰਜਾਬ 'ਚ ਜਿਹੜੀ ਬੇਚੈਨੀ ਪਲ ਰਹੀ ਹੈ, ਜਿਹੜੀ ਰੋਜ਼ ਹੀ ਹਿੰਸਾ ਵੱਧ ਰਹੀ ਹੈ, ਨਾ ਹੀ ਇਹਨੂੰ ਸਮਝ ਸਕਾਂਗੇ, ਮੈਨੂੰ ਲੱਗਦਾ।
ਹੂੰ ਬਹੁਤ ਵਧੀਆ ਗੱਲ ਆ। ਅੱਛਾ ਪਰਵਾਨਾ ਸਾਹਿਬ, ਗੱਲ ਇੱਦਾਂ ਵੀ ਘੜੀ ਦੀਆਂ ਸੂਈਆਂ ਵੀ ਬੜੀਆਂ ਖਤਰਨਾਕ ਆ, ਸਮਾਂ ਬੜੀ ਨਾ ਗੱਲਾਂ ਕਰਦੇ ਕਰਦੇ ਲੰਘ ਜਾਂਦਾ। ਤੇ ਤੁਹਾਨੂੰ ਨਾ ਆਪਣੇ ਹੁਣ ਤੱਕ ਇਸ ਸਾਹਿਤਕ ਸਫ਼ਰ ਦੇ ਵਿੱਚ ਕਾਫੀ ਅਵਾਰਡ ਮਿਲੇ ਪਹਿਲਾਂ, ਠੀਕ ਹੈ ਨਾ, ਬੜੇ ਮਾਣਯੋਗ ਅਵਾਰਡ ਮਿਲੇ ਆ ਤੁਹਾਨੂੰ, ਸਨਮਾਨ, ਤੁਹਾਡੀ ਕਲਮ ਨੂੰ ਸਨਮਾਨ ਹੋਇਆ, ਤੁਹਾਡੀ ਉਸ ਜ਼ਹਿਨੀਅਤ ਦਾ ਸਨਮਾਨ ਹੋਇਆ।
ਹਾਂਜੀ ਹਾਂਜੀ ਹੂੰ ਹੂੰ
ਲੇਕਿਨ ਆਹ ਰੌਲਿਆਂ ਵੇਲੇ ਨਾਵਲ ਦਾ ਜਿਹੜਾ ਅਵਾਰਡ ਮਿਲਿਆ ਤੁਹਾਨੂੰ, ਉਹਨੂੰ ਪ੍ਰਾਪਤ ਕਰਨ ਤੋਂ ਬਾਅਦ ਤੁਸੀਂ ਕਿੱਦਾਂ ਦਾ ਮਹਿਸੂਸ ਕਰਦੇ ਹੋ?
ਦੇਖੋ ਗੱਲ ਇਹ ਹੈ ਜੀ, ਇਹਦਾ ਮੰਚ ਬਹੁਤ ਵੱਡਾ।
ਹਾਂ,
ਇਹ ਵੀ ਮੈਨੂੰ ਇਨਾਮ ਜਦੋਂ ਇਹ ਸਨਮਾਨ ਐਲਾਨ ਹੋਇਆ ਨਾ, ਮਤਲਬ ਮੇਰੇ ਪਹਿਲਾਂ ਕਿਸੇ ਵੀ ਕਿਤਾਬ ਦੇ ਤੀਜੇ ਜਾਂ ਚੌਥੇ ਜਾਂ ਪੰਜਵੇਂ ਸਾਲ ਨਵਾਂ ਐਡੀਸ਼ਨ ਛਪਦਾ ਰਿਹਾ। ਇਹ ਪਹਿਲੀ ਕਿਤਾਬ ਹੈ ਜਿਹਦਾ ਇੱਕ ਸਾਲ 'ਚ ਦੂਜਾ ਮੇਲੇ, ਗਦਰੀ ਬਾਬੇ ਦੇ ਮੇਲੇ ਤੇ ਦੂਜਾ ਐਡੀਸ਼ਨ ਜਾਰੀ ਕੀਤਾ ਗਿਆ, ਕਿਉਂਕਿ ਅਸਲ 'ਚ ਕੌਮਾਂਤਰੀ ਮੰਚ ਹੈ ਤੇ ਇਹਦੀ ਚਰਚਾ ਯਕਦਮ ਸਾਰੇ ਮਤਲਬ ਸੰਸਾਰ ਛੱਡਦੀ ਜਿੱਥੇ ਹੀ ਪੰਜਾਬੀ ਪਾਠਕ ਬੈਠਾ,
ਹੂੰ, ਮੁਬਾਰਕ ਹੈ ਜੀ ਤੁਹਾਨੂੰ। ਹੂੰ,
ਤੇ ਉਹਦੀ ਫਿਰ ਇੱਕ ਨਾ ਧਿਆਨ ਵੀ ਬਣਦਾ ਵੀ ਮੈਂ ਇਸ ਨਾਵਲ ਨੂੰ ਪੜ੍ਹਾਂ, ਜਿਹਨੂੰ ਐਡਾ ਵੱਡਾ ਆਰਥਿਕ ਪੱਖੋਂ ਵੀ ਤੇ ਉਹਦੇ ਵੀ ਮੰਚ ਤੋਂ, ਐਡੇ ਵੱਡੇ ਮੰਚ ਤੋਂ ਮਿਲਦਾ ਤੇ ਪੜ੍ਹਿਆ ਜਾਏ।
ਹਾਂ,
ਹੁਣ ਇਹ ਹੈ, ਇਹ ਕਿਤਾਬ ਨੂੰ ਬਹੁਤ ਮਾਨਤਾ ਮਿਲਦੀ ਹੈ। ਜਿਸ ਕਿਤਾਬ ਨੂੰ ਅਵਾਰਡ ਮਿਲਦਾ ਨਾ, ਉਹਨੂੰ ਮਾਨਤਾ, ਕੌਮਾਂਤਰੀ ਮਾਨਤਾ ਮਿਲ ਜਾਂਦੀ ਇੱਕ ਤਰ੍ਹਾਂ। ਤੇ ਜੇ ਲੇਖਕ ਕੀ ਚਾਹੁੰਦਾ, ਲੇਖਕ ਤਾਂ ਇਹੀ ਨਾ, ਲੇਖਕ ਤੁਸੀਂ ਵੀ ਲਿਖਦੇ ਹੋ, ਤੁਸੀਂ ਪਤਾ ਹੀ ਹੈ ਵੀ ਲੇਖਕ ਦਾ ਮਨ ਦਾ ਇੱਕ ਸੁਪਨਾ, ਉਹ ਸੁਪਨਾ ਆਪਣੀ ਰਚਨਾ ਸਿਰਜਦਾ ਤੇ ਉਹ ਚਾਹੁੰਦਾ ਕਿ ਇਹ ਰਚਨਾ, ਜਿਹੜਾ ਸੁਪਨਾ ਇਹ ਸਾਰੀ ਦੁਨੀਆ 'ਚ ਫੈਲੇ, ਹੈ ਨਾ।
ਹਾਂ, ਹੂੰ, ਬਿਲਕੁਲ ਠੀਕ, ਬਿਲਕੁਲ
ਤੇ ਜਦੋਂ ਤੁਹਾਡੀ ਇੱਕੋ ਰਾਤ ਜਦੋਂ ਐਲਾਨ ਹੁੰਦੇ ਆ ਤੁਹਾਡਾ ਉਹ ਸੁਪਨਾ ਤੁਸੀਂ ਐ ਕੌਮਾਂਤਰੀ ਮੰਚ ਤੇ ਛਾ ਜਾਂਦਾ, ਤੁਹਾਨੂੰ ਖੁਸ਼ੀ ਤਾਂ ਹੋਏਗੀ।
ਬਿਲਕੁਲ ਬਿਲਕੁਲ ਬਿਲਕੁਲ।
ਮੈਨੂੰ ਤਾਂ
ਹਾਂ, ਆਪਣੀ ਆਪਣੀ ਕਿਰਤ ਦਾ ਜਦੋਂ ਫਲ ਮਿਲਦਾ ਹੈਗਾ ਤੇ ਉਹ ਲੱਗਦਾ ਹੈ ਨਾ ਜੀ, ਬਹੁਤ ਵਧੀਆ ਲੱਗਦਾ ਹੈਗਾ।
ਬਿਲਕੁਲ, ਹਾਂ ਬਿਲਕੁਲ, ਮੈਨੂੰ ਤਾਂ ਖੁਸ਼ੀ ਹੋਈ ਹੈ। ਹਾਂ, ਮੈਨੂੰ ਤਾਂ ਬਹੁਤ ਖੁਸ਼ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਹੈ।
ਅੱਛਾ, ਮੈਨੂੰ ਇਹ ਲੱਗਦਾ ਹੁੰਦਾ ਕਿ ਜਿਹੜਾ ਢਾਹਾਂ ਅਵਾਰਡ ਹੈ ਨਾ, ਪੰਜਾਬੀ ਸਾਹਿਤ ਦਾ ਨੋਬਲ ਪੁਰਸਕਾਰ ਆ।
ਹਾਂ, ਮਤਲਬ ਇਹ ਹੈ ਕਿ ਆਰਥਿਕ ਪੱਖੋਂ ਵੀ ਤੇ ਦੂਜੇ ਇਸ ਪੱਖੋਂ ਵੀ,
ਹੂੰ, ਨੋਬਲ ਪੁਰਸਕਾਰ ਵੀ ਅਰਥ ਪੱਖੋਂ ਬਹੁਤ ਹੈਵੀ ਆ।
ਹਾਂ ਤੇ ਹਾਂ ਬਿਲਕੁਲ, ਤੇ ਦੂਜਾ ਇਸ ਪੱਖੋਂ ਵੀ ਕਿ ਪੰਜਾਬੀ ਸਾਹਿਤ ਦਾ ਜਿੱਥੇ ਵੀ ਪਾਠਕ ਵਸੇ ਪੂਰੀ ਦੁਨੀਆ 'ਚ, ਉਹਦਾ ਧਿਆਨ ਉਸ ਐਲਾਨ ਉਹ ਐਲਾਨ ਹੁੰਦਾ ਵੀ ਕਿਹਨੂੰ ਮਿਲ ਰਿਹਾ।
ਤੇ ਅਖੀਰ ਦੇ ਵਿੱਚ ਆਪਾਂ ਸਰਦਾਰ ਬਰਿੰਦਰ ਸਿੰਘ ਜੀ ਢਾਹਾਂ ਵਾਲੇ ਆ, ਉਹਨਾਂ ਦੇ ਉਸ ਪਰਿਵਾਰ ਦੀ ਉਹ ਸੋਚ ਨੂੰ ਸਲਾਮ ਕਰਦੇ ਆ ਜਿਨ੍ਹਾਂ ਨੇ ਆਪਣਾ ਇੰਨਾ ਵੱਡਾ ਸਰਮਾਇਆ ਸਿਰਫ ਪੰਜਾਬੀ ਮਾਂ ਬੋਲੀ ਦੇ ਲਈ ਆਪਣਾ ਸਮਰਪਿਤ ਕਰ ਰਹੇ ਹੈਗੇ ਆ।
ਬਿਲਕੁਲ ਜੀ, ਜਿਵੇਂ ਬਿਲਕੁਲ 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 ਬਹੁਤ ਬਹੁਤ ਨਹੀਂ, ਬਿਲਕੁਲ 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 ਬਿਲਕੁਲ।
ਤੇ ਇਹ ਬੜੀ ਵੱਡੀ ਗੱਲ ਹੈਗੀ ਆ, ਤੇ ਹਰ ਕੋਈ ਨਹੀਂ ਕਰ ਸਕਦਾ, ਹਰ ਇੱਕ ਦੇ ਹਿੱਸੇ ਨਹੀਂ ਆਇਆ। ਤੇ ਜੇ ਉਹ ਕੀਤਾ ਹੈਗਾ ਤੇ ਮੈਂ ਤੁਹਾਨੂੰ ਬਹੁਤ ਸਾਰੀਆਂ ਫਿਰ ਮੁਬਾਰਕਬਾਦ ਦਿੰਦਾ ਤੇ ਬਹੁਤ ਬਹੁਤ ਠੀਕ ਹੈ ਜੀ, ਬਹੁਤ thank you ਜੀ, ਬਹੁਤ ਵਧੀਆ।
ਹਾਂ, ਧੰਨਵਾਦ ਜੀ, ਧੰਨਵਾਦ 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 ਜੀ, ਹਾਂ ਤੁਹਾਡਾ, Okay okay.
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।